ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਕਰਕੇ ਬਾਦਲ ਦਲ ਹਾਰਿਆ।
ਸੋ ਆਮ ਆਦਮੀ ਪਾਰਟੀ ਨੇ ਵੀ ਕੁਝ ਝੂਠ ਵੀ ਬੋਲੇ, ਕੁਝ ਸੱਚ ਵੀ ਬੋਲੇ। ਹੋ ਸਕਦਾ 2027 ਦੇ ਵਿੱਚ ਅਕਾਲੀ ਦਲ ਆਪਣੀ ਸਰਕਾਰ ਬਣਾ ਸਕਦਾ।
ਤੇ ਸਾਹਿਬ ਨੇ Bihar ਦੀ ਰੈਲੀ ਵਿੱਚ ਬਿਆਨ ਤਾਂ ਦਿੱਤਾ ਕਿ ਇਹਦੇ ਪਿੱਛੇ ਕੋਈ ਵੀ ਜੇ ਹੋਵੇਗਾ ਤੇ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਸਾਡੇ ਇਸ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਮੈਂ ਅੱਜ ਆਪਣੇ ਦੋਸਤ ਤੇਜਵੰਤ ਕੰਬੋਜ ਨਾਲ ਪੰਜਾਬ ਦੀ ਮੌਜੂਦਾ ਸਥਿਤੀ ਜੋ ਚੱਲ ਰਿਹਾ ਹੈ, ਤਰਨਤਾਰਨ ਇਲੈਕਸ਼ਨ, ਉਸ ਤੋਂ ਬਾਅਦ Bihar ਇਲੈਕਸ਼ਨ ਤੇ ਦਿੱਲੀ ਬੰਬਿੰਗ ਬਾਰੇ ਕੁਝ ਫੈਕਟ ਪੇਸ਼ ਕਰਾਂਗੇ, ਕੁਝ ਆਪਣਾ ਪੁਆਇੰਟ ਆਫ View ਰੱਖਾਂਗੇ ਕਿ ਕਿੰਨਾਂ ਗੱਲਾਂ ਕਰਕੇ ਦਿੱਲੀ ਬੰਬਿੰਗ ਹੋਈ ਤੇ ਜਾਂ ਕਿੰਨਾਂ ਗੱਲਾਂ ਦਾ ਫਾਇਦਾ ਅਕਾਲੀ ਦਲ ਨੂੰ ਤਰਨਤਾਰਨ ਇਲੈਕਸ਼ਨ ਵਿੱਚ ਹੋਵੇਗਾ। ਮੈਂ ਸਾਰੇ ਹੀ ਸਰੋਤਿਆਂ ਦਾ ਧੰਨਵਾਦ ਕਰਦਾ ਜਿਹੜੇ ਅਜੇ ਵੀ ਸਾਡੇ ਚੈਨਲ ਨਾਲ ਜੁੜੇ ਹੋਏ ਨੇ। ਇਹ ਕਾਫੀ ਸਮੇਂ ਬਾਅਦ ਦਾ ਸਾਡਾ ਪਹਿਲਾ ਇੰਟਰਵਿਊ ਹੈ ਤੇ ਹੁਣ ਇਹ ਅਸੀਂ ਇੰਟਰਵਿਊ ਦੀ ਸੀਰੀਜ਼ ਸ਼ੁਰੂ ਕੀਤੀ ਹੈ। ਹਰ ਸ਼ਨੀਵਾਰ ਕੁਝ ਨਵੇਂ ਟੌਪਿਕ ਤੇ ਮੁੱਦੇ ਲੈ ਕੇ ਤੁਹਾਡੇ ਦਰਮਿਆਨ ਪੇਸ਼ ਹੋਵਾਂਗੇ। ਮੈਂ ਹੁਣ ਆਪਣੇ ਦੋਸਤ ਤੇਜਵੰਤ ਦਾ ਸਵਾਗਤ ਕਰਦਾ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਆਪਣੇ ਤਰਨਤਾਰਨ ਇਲੈਕਸ਼ਨ ਦਾ Result ਆਇਆ ਪਿੱਛੇ ਜਿਹੇ, ਬੜਾ ਹੀ ਹੈਰਾਨੀਜਨਕ ਜਿਹਾ Result ਸੀ।
ਹਾਂਜੀ ਹਾਂਜੀ ਹਾਂਜੀ।
ਸ਼ੁਰੂ ਵਿੱਚ ਉਮੀਦ ਲਗਾਈ ਸੀ ਕਿ ਵਾਰਸ ਪੰਜਾਬ ਜਥੇਬੰਦੀ ਦੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਲੀਡ ਲੈ ਰਿਹਾ, ਪਰ ਆਖਰ ਦੇ ਐਸੇ ਇੱਕ ਦੋ ਦਿਨਾਂ ਦੇ ਵਿੱਚ ਕੀ ਹੋਇਆ ਕਿ ਆਮ ਆਦਮੀ ਦੀ ਸਰਕਾਰ ਜਾਂ ਉਹਨਾਂ ਦੇ ਕੰਮ ਬੋਲਦੇ ਅਜੇ ਵੀ ਬਾਜੀ ਮਾਰ ਗਈ।
ਵੇਖੋ ਜੀ, ਇਹਦੇ 'ਚ ਬਹੁਤ ਗੱਲਾਂ ਮੈਟਰ ਕਰਦੀਆਂ। ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਜਿੱਦਾਂ ਕੈਦ ਹੋਈ, ਉਹ ਚੀਜ਼ ਨੇ ਵੀ ਬਹੁਤ ਮੈਟਰ ਕਰਿਆ। ਮੇਨ ਇਹਦੇ 'ਚ ਗੱਲ ਉਹ ਆਉਂਦੀ ਹੈ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦਾ ਜਿੱਤਣ ਦਾ ਮੁੱਖ ਕਾਰਨ ਇਹ ਹੈ ਕਿ ਉਹਨਾਂ ਕੋਲ ਸਭ ਤੋਂ ਵੱਧ MLA ਦੀ ਗਿਣਤੀ ਹੈ। ਮੌਜੂਦਾ ਸਮੇਂ 'ਚ ਉਹਨਾਂ ਦੀ ਸਰਕਾਰ ਹੈ। ਸਾਰਾ ਤੰਤਰ ਜੋ ਵੀ ਸਰਕਾਰੀ ਕਹਿ ਸਕਦੇ ਹਾਂ, ਕੁਛ ਮੀਡੀਆ ਦੇ ਘਰ ਵੀ ਜੋ ਖਰੀਦ ਸਕਦੇ ਹੈ ਜਾਂ ਹੋਰ ਵੀ ਕੋਈ ਉਹ ਐਕਸਟਰਨਲ ਸਪੋਰਟ ਲੈ ਸਕਦੇ ਉਹਨਾਂ ਨੂੰ ਮਿਲੀ। ਆਮ ਲੋਕਾਂ ਦੀ ਵੀ ਤਕਰੀਬਨ ਇਹੀ ਰਾਏ ਸੀਗੀ ਕਿ ਇਹਨਾਂ ਦੀ ਸਰਕਾਰ ਹੈ, MLA ਇਹਨਾਂ ਦੀ ਹੀ ਪਾਰਟੀ ਦਾ ਬੰਦਾ ਬਣਾਇਆ ਜਾਏ ਤਾਂ ਜੋ ਸਾਡੇ ਇਲਾਕੇ ਦਾ ਕੋਈ ਵਿਕਾਸ ਹੋ ਸਕੇ।
ਕੁੱਲ ਮਿਲਾ ਕੇ ਤੁਸੀਂ ਗਿਣਦੇ ਹੋ ਕਿ ਜਦੋਂ ਤੱਕ ਉੱਤੇ ਸਰਕਾਰ ਇਹਨਾਂ ਦੀ ਸੀ, ਮੇਜਰ ਫੈਕਟ ਇਹੀ ਰਿਹਾ ਕਿ ਲੋਕਾਂ ਨੂੰ ਵੀ ਪਤਾ ਕਿ ਇੱਕ ਸਾਲ ਅਜੇ ਸਰਕਾਰ ਦਾ ਪਿਆ, ਅਸੀਂ ਇਹਨਾਂ ਤੋਂ ਕੰਮ ਲੈਣਾ, ਤਾਂ ਕਰਕੇ ਆਮ ਆਦਮੀ ਸਰਕਾਰ ਨੂੰ ਪਹਿਲ ਦਿੱਤੀ ਗਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਕੁਛ ਇਹਦੇ ਵਿੱਚ ਦੂਸਰੇ ਕਾਰਨ ਇਹ ਵੀ ਹੈ, ਜਿੱਦਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਉਹ ਦੂਸਰੇ ਨੰਬਰ 'ਤੇ ਰਿਹਾ, ਪਰ ਉਹਨਾਂ ਦੀ ਵੋਟਾਂ ਦੀ ਗਿਣਤੀ ਚੰਦ ਹੀ ਕੁਛ ਹੀ ਵੋਟਾਂ ਘੱਟ ਸੀ। ਜਿੱਦਾਂ ਆਪਾਂ ਵੇਖ ਸਕਦੇ ਹਾਂ, ਮੈਂ ਤੁਹਾਨੂੰ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਦੱਸਣਾ ਚਾਹਾਂਗਾ, ਜਿੱਦਾਂ 12,091 ਵੋਟਾਂ ਤੋਂ ਹੀ ਹਾਰੇ, ਪਰ ਸੇਮ ਹੀ ਭਾਈ ਮਨਦੀਪ ਸਿੰਘ ਖਾਲਸਾ, ਉਹਨਾਂ ਨੇ 19,620 ਵੋਟਾਂ ਲਈਆਂ, ਜੋ ਕਿ ਇਹਨਾਂ ਦੀ 19,620 ਵੋਟ ਵਿੱਚੋਂ ਜੇ ਆਪਾਂ ਆਮ ਤੌਰ ਦਾ ਸਭਾਇਕਾ ਆਪਾਂ ਅੰਦਾਜ਼ਾ ਲਾਈਏ ਤਾਂ 15,000 ਵੋਟ ਮੇਰੇ ਮੁਤਾਬਿਕ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਦੀ ਸੀ।
ਠੀਕ ਹੈ, ਠੀਕ ਹੈ, ਜਿਹੜੀ ਵਾਰਿਸ ਪੰਜਾਬ ਜਥੇਬੰਦੀ ਨੇ ਤੋੜੀ ਜਾਂ ਪੰਥ ਦੀ ਵੋਟ ਆਪਾਂ ਕਹਿ ਸਕਦੇ ਹਾਂ।
ਕਿਉਂ? ਹਾਂਜੀ, ਜੋ ਪੰਥ ਦੀ ਵੋਟ ਆਪਾਂ ਕਹਿ ਸਕਦੇ ਹਾਂ, ਜਿੱਦਾਂ ਪੁਰਾਣੇ ਸਮੇਂ 'ਚ ਅਕਾਲੀ ਦਲ ਦੀ ਸਰਕਾਰਾਂ 'ਚ ਜੋ ਕੁਝ ਹੋਇਆ, ਉਹ ਜਿੱਦਾਂ ਆਪਣੇ ਪੰਥ ਦੇ ਲੋਕ, ਸੰਗਤ ਆਪਣੀ ਉਹਨਾਂ ਅਗਰ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਸੀ, ਜਾਂ ਜਿੱਦਾਂ ਹੁਣ ਅਕਾਲੀ ਦਲ ਦੇ ਕੁਛ ਧੜੇ ਹੋ ਚੁੱਕੇ ਹਨ, ਜਾਂ ਉਹ ਹਰੇਕ ਵਰਕਰ ਦਾ, ਹਰੇਕ ਮੰਤਰੀ ਦਾ ਆਪਣੇ ਏਰੀਏ 'ਚ ਕੁਛ ਨਾ ਕੁਛ ਪ੍ਰਭਾਵ ਹੁੰਦਾ, ਇਸੇ ਕਰਕੇ ਉਹ ਥੋੜ੍ਹਾ ਥੋੜ੍ਹਾ ਪ੍ਰਭਾਵ ਕਰਦਾ ਅਕਾਲੀ ਦਲ ਦੇ ਉੱਪਰ ਇਫੈਕਟ ਕਰਿਆ।
ਇੱਕ ਤੁਸੀਂ ਆਡੀਓ ਵੀ ਸੁਣੀ ਹੋਊਗੀ ਫੋਨ ਕਾਲ ਤੇ ਭਾਈ ਸਾਹਿਬ ਮਨਦੀਪ ਸਿੰਘ ਨਾਲ ਇਲੈਕਸ਼ਨ ਤੋਂ ਬਾਅਦ ਜਦੋਂ ਗੱਲ ਹੋਈ, ਉਹਨਾਂ ਦਾ ਕਹਿਣਾ ਸੀ ਜੇ ਅਕਾਲੀ ਦਲ ਇਕੱਠਾ ਹੁੰਦਾ ਤਾਂ ਜਿੱਤ ਜਾਣਾ ਸੀ।
ਹਾਂਜੀ ਹਾਂਜੀ। ਹਾਂਜੀ,
ਮਤਲਬ ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਕਰਕੇ ਬਾਦਲ ਦਲ ਹਾਰਿਆ,
ਉਹ ਬਿਲਕੁਲ ਜੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੋਟ ਮੇਨ ਤਰਨ ਤਾਰਨ ਦੀ ਸਿੱਖ ਮੈਜੋਰਟੀ ਦੀ ਵੋਟ, ਪੰਥ ਦੀ ਵੋਟ ਦੋ ਹਿੱਸਿਆਂ 'ਚ ਵੰਡੀ ਗਈ।
ਪੰਥ ਦੀ ਵੋਟ ਸੀ।
ਭਾਈ ਅੰਮ੍ਰਿਤਪਾਲ ਜੀ ਵੀ ਜਦੋਂ ਦੇ ਦੁਬਈ ਤੋਂ ਵਾਪਿਸ ਆਏ, ਉਹਨਾਂ ਨੇ ਵੀ ਸੰਗਤ ਵਿੱਚ ਕਾਫੀ ਹੋਲਡ ਕਰਿਆ।
ਹੋਲਡ।
ਸੰਗਤ ਵੀ ਉਹਨਾਂ ਦੇ ਨੌਜਵਾਨੀ ਬਹੁਤ ਉਹਨਾਂ ਦੇ ਪਿੱਛੇ ਨਸ਼ਿਆਂ ਛਡਾਉਣ ਕਰਕੇ, ਜਾਂ ਉਹ ਜਿੱਦਾਂ ਅੰਮ੍ਰਿਤ ਛਕਾਉਂਦੇ ਸੀ ਬੰਦਿਆਂ ਨੂੰ, ਸਹੀ ਰਸਤੇ ਲਾਉਂਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਸਰਕਾਰ ਦੁਆਰਾ ਭੇਜਿਆ ਗਿਆ, ਤਾਂ ਪੰਥ ਦੇ ਕਾਫੀ ਲੋਕ ਨਾਰਾਜ਼ ਵੀ ਸਨ। ਹੋ ਸਕਦਾ ਉਹਨਾਂ 'ਚ ਆਪਾਂ ਵੀ ਹੋ ਸਕਦੇ ਹਾਂ, ਜੋ ਆਪਾਂ ਵੀ ਨਾਰਾਜ਼ ਹੋਈਏ ਸਰਕਾਰ ਤੋਂ, ਕਹਿ ਉਹ ਸਰਕਾਰ ਦੀ ਗੱਲ ਕਰ ਰਹੇ ਸੀ।
ਠੀਕ ਹੈ। ਕੁਛ ਕੰਮ ਜਦੋਂ ਵੇਖਿਆ ਜਾਵੇ ਕਿਸੇ ਵੀ ਰਾਜੇ ਦਾ ਰਾਜ ਏ, ਉਸ ਵਿੱਚ ਜੇ ਚੰਗੇ ਕੰਮ ਜੇ 100 ਹੁੰਦੇ ਨੇ ਤੇ 2-4 ਮਾੜੇ ਵੀ ਤਾਂ ਹੋਣੇ ਨੇ।
ਹਾਂਜੀ ਹਾਂਜੀ। ਮਾੜੇ ਵੀ ਹੁੰਦੇ ਨੇ।
ਜੇ ਕਹੀਏ ਹਰੇਕ ਬੰਦਾ 100% ਖਰਾ ਉਤਰੇ, ਉਹ ਤਾਂ ਬਿਲਕੁਲ ਨਹੀਂ ਹੋ ਸਕਦਾ।
ਵੇਖੋ ਜੀ, ਅੱਜ ਕੱਲ੍ਹ ਦੀ ਦੁਨੀਆ ਵਿੱਚ ਕੋਈ ਵੀ ਸਰਕਾਰ, ਚਾਹੇ ਉਹ ਅਮਰੀਕਾ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਹੈ, ਇੰਡੀਆ ਦੀ ਹੈ, ਇੱਕ ਸਰਕਾਰ ਅਗਰ ਉਹ 10 ਵਾਅਦੇ ਕਰਦੇ, ਸ਼ਾਇਦ ਉਹਨਾਂ 'ਚ 4 ਹੀ ਪੂਰੇ ਕਰ ਸਕਦੀ ਹੈ।
ਚਾਰ ਹੀ ਕਰ ਸਕਦੇ।
ਹਰ ਵਿਅਕਤੀ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ।
ਤੇ ਵਾਅਦੇ ਕਰਨੇ ਕਿਉਂ ਚਾਹੀਦੇ ਨੇ ਇਹੋ ਜਿਹੇ ਜਿਹੜੇ ਆਪਾਂ ਪੂਰੇ ਨਹੀਂ ਕਰ ਸਕਦੇ?
ਇਹ ਤਾਂ ਇਨਸਾਨੀ ਫਿਤਰਤ ਕਹਿ ਸਕਦੇ ਹਾਂ ਆਪਾਂ, ਲਾਰੇ ਲਾਣਾ, ਲਾਲਚ ਦੇਣਾ, ਜਾਂ ਇਹ ਕਹਿ ਸਕਦੇ ਹਾਂ ਕਿ ਹਰ ਇੱਕ ਉਹਨਾਂ ਨੂੰ ਜਿੱਦਾਂ ਚਲੋ ਆਪਣੇ ਲੈਵਲ 'ਤੇ ਵੀ ਹੁੰਦਾ, ਜਿਸ ਨੂੰ ਸ਼ਕਤੀ ਦੀ ਜ਼ਰੂਰਤ ਹੁੰਦੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ।
ਕਿ ਲਾਲਚ ਦੇਣਾ। ਹੂੰ ਹੂੰ।
ਹੋ ਸਕਦਾ ਉਹਦੇ 'ਚ ਕੁਝ ਝੂਠ ਵੀ ਹੋਵੇ, ਕੁਝ ਗੱਲਾਂ ਸੱਚ ਵੀ ਹੋਣ।
ਬਿਲਕੁਲ।
ਸੋ ਆਮ ਆਦਮੀ ਪਾਰਟੀ ਨੇ ਵੀ ਕੁਝ ਝੂਠ ਵੀ ਬੋਲੇ, ਕੁਝ ਸੱਚ ਵੀ ਬੋਲੇ। ਕੁਝ ਉਹਨਾਂ ਨੇ ਇੱਦਾਂ ਦੇ ਵਾਅਦੇ ਕੀਤੇ ਜਿਹੜੇ ਪ੍ਰੈਕਟੀਕਲਟੀ ਦੇ ਅਕੋਰਡਿੰਗ ਅਗਰ ਦੇਖੀਏ ਤਾਂ ਕੋਈ ਵੀ ਸਰਕਾਰ ਪੂਰੀ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ।
ਈਵਨ ਅਗਰ ਮਨਮੋਹਨ ਸਿੰਘ ਜੀ ਵੀ ਹੁੰਦੇ, ਜੋ ਬਹੁਤ ਐਡੇ ਵੱਡੇ ਅਰਥ ਸ਼ਾਸਤਰੀ ਸੀ, ਉਹ ਵੀ ਪੂਰੇ ਨਹੀਂ ਕਰ ਸਕਦੇ ਸੀ ਸੈਂਟਰ ਵਿੱਚ ਰਹਿੰਦੇ ਹੋਏ ਵੀ।
ਬਿਲਕੁਲ। ਬਿਲਕੁਲ ਠੀਕ ਹੈ ਜੀ।
ਸੋ ਇਸ ਤੋਂ ਬਾਅਦ ਅਗਰ ਅਕਾਲੀ ਦਲ ਦਾ ਭਵਿੱਖ ਜਿੱਦਾਂ ਆਪਾਂ ਪੰਜਾਬ ਵਿੱਚ ਵੇਖਦੇ ਹਾਂ, ਮੇਰੇ ਮੁਤਾਬਕ ਇਸ ਸਮੇਂ ਅਕਾਲੀ ਦਲ ਦੇ ਬਹੁਤ ਧੜੇ ਹੋ ਚੁੱਕੇ ਹਨ।
ਹਾਂਜੀ। ਹੋ ਗਏ।
ਜਿੱਦਾਂ ਵਾਰਿਸ ਪੰਜਾਬ ਦੇ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਿਆ, ਅਕਾਲੀ ਦਲ ਬਾਦਲ ਹੋ ਗਿਆ, ਹੁਣ ਅਕਾਲੀ ਦਲ ਸੰਯੁਕਤ ਬਣ ਚੁੱਕਿਆ ਹੈ।
ਅੰਮ੍ਰਿਤਸਰ ਹੋ ਗਿਆ। ਤੇ ਇੱਕ ਅਕਾਲ ਦਲ ਦੇ ਜਥੇਦਾਰ ਸਾਹਿਬ ਜੀ ਵੱਖਰੇ, ਹਰਪ੍ਰੀਤ ਸਿੰਘ ਰਾਣਾ।
ਹਾਂਜੀ, ਉਹਨਾਂ ਨੇ ਇੱਕ ਅਕਾਲੀ ਦਲ ਸੰਯੁਕਤ ਬਣਾ ਲਿਆ।
ਵੈਸੇ ਤਾਂ ਮੌਜੂਦਾ ਸਮੇਂ 'ਚ ਸੰਗਤ ਦੀ ਮੰਗ ਇਹ ਹੈ ਕਿ ਅਗਰ ਸਾਰੇ ਅਕਾਲੀ ਇਕੱਠੇ ਹੋ ਜਾਣ ਇੱਕ ਝੰਡੇ ਥੱਲੇ, ਇੱਕ ਝੰਡੇ ਥੱਲੇ ਨਹੀਂ, ਮਾਫ ਕਰਨਾ, ਜਿੱਦਾਂ ਉਹ ਪਾਰਟੀਆਂ ਆਪਦੀਆਂ ਰੱਖ ਸਕਦੇ ਨੇ, ਪਰ ਇੱਕ ਅਲਾਇੰਸ ਕਰ ਸਕਦੇ ਨੇ ਓਵਰਆਲ ਅਕਾਲੀ ਦਲ ਦਾ, ਸੀਟ ਸ਼ੇਅਰਿੰਗ ਕਰ ਸਕਦੇ ਆ ਪੰਜਾਬ ਦੇ ਉੱਤੇ।
ਇੱਕ ਥੱਲੇ,
ਹੋ ਸਕਦਾ 2027 ਦੇ ਵਿੱਚ ਅਕਾਲੀ ਦਲ ਆਪਣੀ ਸਰਕਾਰ ਬਣਾ ਸਕਦਾ।
ਠੀਕ ਹੈ। ਤੇ ਪਰ ਵੇਖਿਆ ਜਾਵੇ ਤੇ ਲੋਕਾਂ ਦੀ ਇਹ ਵੀ ਕਿਆਸ ਹੈ ਕਿ ਜੇ ਅਕਾਲੀ ਦਲ ਬਾਦਲ ਧੜਾ
ਹਾਂਜੀ
ਭਾਜਪਾ BJP ਨਾਲ ਜੁੜਦਾ ਤੇ ਫੇਰ ਹੀ ਗਤੀ ਹੈ। ਪਰ ਪਿੱਛੇ ਜੇ ਨਾ ਆਪਾਂ ਕੁਝ ਸਮਾਂ ਪਹਿਲਾਂ ਇਹ ਵੀ ਖਬਰ ਦੇਖੀ ਸੀ ਕਿ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਦਾ ਕੋਈ ਬਿਆਨ ਸੀ, ਉਹ ਵੀ ਉਹਨਾਂ ਨੇ ਸਪਸ਼ਟ ਤਾਂ ਨਹੀਂ ਕੀਤਾ ਸੀ, ਪਰ ਸਿੱਧੇ ਜਾਂ ਸਿੱਧੇ ਤੌਰ ਤੇ ਉਹਨਾਂ ਦਾ ਵੀ ਮੰਨਣਾ ਸੀ ਕਿ ਸੈਂਟਰ ਨਾਲ ਅਲਾਇੰਸ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਹਾਂਜੀ।
ਉਹ ਹੋ ਸਕਦਾ ਜੇ ਬਾਦਲ ਧੜੇ ਨਾਲ ਨਾ ਹੋਵੇ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਨਾਲ ਭਾਜਪਾ ਦੀ ਹੋ ਜੇ ਅਲਾਇੰਸ।
ਨਹੀਂ, ਵੇਖੋ ਜੀ, ਉਹਦੇ ਜੀ ਚੀਜ਼ਾਂ ਮੈਟਰ ਕਰਦੀਆਂ। ਵਾਰਿਸ ਪੰਜਾਬ ਦੀ ਇੱਕ ਸਿੱਖ ਕੌਮ ਦੀ ਮੇਨ ਪਾਰਟੀ ਹੈ, ਉਹਨਾਂ ਦਾ ਮੇਨ ਫੋਕਸ ਸਿੱਖ ਕੌਮ ਕਰਕੇ ਹੈ ਜਾਂ ਪੰਜਾਬ ਕਰਕੇ ਹੈ।
ਠੀਕ ਹੈ।
ਅਤੇ ਪੁਰਾਣੇ ਕੁਝ ਸਮੇਂ 'ਚ ਭਾਜਪਾ ਨੇ ਇੱਦਾਂ ਦੇ ਕੰਮ ਕੀਤੇ ਆ, ਜਿੱਦਾਂ ਆਪਾਂ ਖੇਤੀ ਦੇ ਕਾਨੂੰਨ ਕਹਿ ਸਕਦੇ ਹਾਂ ਜਾਂ ਹੋਰ ਜਿਵੇਂ ਪੰਜਾਬ ਮੌਜੂਦਾ ਸਮੇਂ 'ਚ ਪੰਜਾਬ ਯੂਨੀਵਰਸਿਟੀ 'ਤੇ ਉਹਨਾਂ ਦਾ ਹੱਕ ਜਮਾਉਣ ਦੀ ਕੋਸ਼ਿਸ਼ ਹੈ। ਮੇਨ ਉਹਦਾ ਕਾਰਨ ਉਹ ਹੈ ਕਿ ਉਹ ਆਪਣਾ ਹਿੰਦੁਸਤਾਨ ਦਾ RSS ਦਾ ਸਿਲੇਬਸ ਪੰਜਾਬ 'ਤੇ ਥੋਪਣਾ ਚਾਹੁੰਦੇ ਆ, ਸਿੱਖ ਧਰਮ ਦਾ ਉਹ ਸਿਲੇਬਸ ਚੇਂਜ ਕਰਨਾ ਚਾਹੁੰਦੇ ਆ, ਜਿਹਦੇ 'ਚ ਬਹਾਦਰੀ ਹਰ ਇੱਕ ਦਾ ਟਾਰਗੇਟ ਕਰ ਰਿਹਾ।
ਠੀਕ ਹੈ। ਕੁੱਲ ਮਿਲਾ ਕੇ ਆਪਾਂ ਸਿੱਖ ਦੀ ਨਹੀਂ ਕਹਿ ਸਕਦੇ, ਹਰ ਇੱਕ ਧਰਮ ਨੂੰ ਟਾਰਗੇਟ ਕਰ
ਮੇਨ ਉਹਨਾਂ ਦਾ ਸਿਸਟਮ ਇਹ ਹੈ ਕਿ ਕਿੱਦਾਂ ਅਸੀਂ ਹਿੰਦੂ ਸਿੱਖ ਦਾ ਫਾਸਲਾ ਜਾਂ ਮੁਸਲਮਾਨਾਂ ਦਾ ਫਾਸਲਾ ਖਤਮ ਕਰਕੇ ਜ਼ਿਆਦਾ ਹਿੰਦੂ ਧਰਮ ਵੱਲ, ਹਿੰਦੂ ਰਾਸ਼ਟਰ ਵੱਲ ਅਸੀਂ ਆਪਦਾ ਫੋਕਸ ਕਰੀਏ।
ਫੋਕਸ ਕਰੀਏ।
ਸੋ ਇਸ ਕਰਕੇ ਆਮ ਪੰਜਾਬ ਦੇ ਲੋਕਾਂ ਦੀ BJP ਵੱਲ ਇੰਨੀ ਹਮਦਰਦੀ ਨਹੀਂ ਹੈ।
ਨਹੀਂ ਹੈ।
ਮੌਜੂਦਾ ਸਮੇਂ 'ਚ ਆਪਾਂ ਕਹਿ ਸਕਦੇ ਹਾਂ ਸ਼ਹਿਰੀ ਵੋਟ, ਜਿੱਥੇ ਆਮ ਹਿੰਦੂ ਵੋਟ ਜ਼ਿਆਦਾ ਹੈ, ਉਹਨਾਂ ਵੱਲ ਹੀ ਬਸ BJP ਦੀ ਹੋਲਡ ਹੈ। ਬਾਕੀ 80% ਪਿੰਡਾਂ ਵਿੱਚ BJP ਦੀ ਵੋਟ ਬਹੁਤ ਘੱਟ ਹੈ।
ਖੇਤਰੀ ਪਾਰਟੀਆਂ, ਕੁਛ ਕਾਂਗਰਸ ਪਾਰਟੀ ਹੈ, ਉਹਨਾਂ ਦਾ ਬੋਲਬਾਲਾ।
ਖੇਤਰੀ ਪਾਰਟੀ ਦਾ, ਹਾਂਜੀ, ਕਾਂਗਰਸ ਪਾਰਟੀ ਦਾ ਬੋਲਬਾਲਾ ਹੈ।
ਪਰ ਉਹ ਵੇਖਿਆ ਜਾਵੇ ਤਾਂ ਲੋਕ ਇਹ ਚੀਜ਼ ਕਦੋਂ ਸਮਝਣਗੇ? ਹੁਣ ਆਪਾਂ Bihar ਤੋਂ ਹੀ ਲਾਈਏ।
Bihar ਦਾ ਵੇਖੋ ਜੀ, Bihar ਦੀ ਕੌਮ ਜੋ ਹੈ ਉਹ ਥੋੜ੍ਹੀ ਜਿਹੀ ਗੁਲਾਮੀ ਵੱਲ ਦੀ ਜ਼ਿਆਦਾ ਹੈ। ਜਿੱਦਾਂ ਪੰਜਾਬ ਪੁਰਾਣੇ ਸਮੇਂ ਤੋਂ ਪੰਜਾਬ ਇੱਕ ਹਿੰਦੁਸਤਾਨ ਦਾ ਦੁਆਰ ਰਿਹਾ, ਹਰੇਕ ਇਨਸਾਨ ਬਾਹਰ ਦੇ ਲੋਕਾਂ ਦੇ ਆਉਣ ਜਾਣ ਦਾ, ਰਾਜਿਆਂ ਦਾ ਜਾਂ ਜਿਨ੍ਹਾਂ ਨੇ ਵੀ ਰਾਜ ਕਰਿਆ, ਅਤੇ ਜਦੋਂ ਵੀ ਉਹ ਪੰਜਾਬ ਆਉਂਦੇ ਸੀ, ਹਿੰਦੁਸਤਾਨ ਤੋਂ ਪੰਜਾਬ ਦੇ ਰਸਤੇ 'ਤੇ ਆਉਂਦੇ ਸੀ, ਚਾਹੇ ਆਪਾਂ ਅਫਗਾਨਾਂ ਦੀ ਗੱਲ ਲਾ ਲਈਏ, ਚਾਹੇ ਮੁਗਲਾਂ ਦੀ ਗੱਲ ਲਾ ਲਈਏ, ਤਾਂ ਪੰਜਾਬ ਦਾ ਉਹ ਆਉਣ ਨਾਲ ਪੰਜਾਬ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ।
ਬਾਗੀ ਹੈ। ਹੂੰ।
ਤਾਂ ਪੰਜਾਬ ਦੇ ਖੂਨ ਵਿੱਚ ਚੀਜ਼ ਲੜਾਈ, ਲੜਾਈ ਨਹੀਂ ਆਪਾਂ ਕਹਿ ਸਕਦੇ, ਇੱਕ ਬਾਗੀਪੁਣਾ ਹੋ ਸਕਦਾ ਆਪ ਬਗਾਵਤ, ਬਗਾਵਤ ਵੀ ਨਹੀਂ ਆਪਾਂ ਕਹਿ ਸਕਦੇ, ਆਪਾਂ ਇਹ ਕਹਿ ਸਕਦੇ ਕਿ ਆਪਣੇ ਆਪ ਨੂੰ ਰੱਖਿਆ ਕਰਨਾ, ਹੱਕਾਂ ਦੇ ਲਈ ਲੜਨਾ, ਸਹੀ ਨਾਲ ਸਹੀ, ਗਲਤ ਨਾਲ ਗਲਤ ਲਈ ਉਹ ਖੜ੍ਹਨਾ, ਅਤੇ ਪੰਜਾਬ ਦੇ ਖੂਨ ਵਿੱਚ ਉਹ ਗੱਲ ਹੈ।
ਬਾਗੀਪੁਣਾ, ਬਗਾਵਤ ਖਿਲਾਫ ਲੜਨਾ, ਹੱਕ, ਆਪਣੇ ਹੱਕ ਲੈਣਾ।
ਔਰ ਸਾਡੇ ਗੁਰੂਆਂ ਨੇ ਵੀ ਬਹੁਤ ਲੜਾਈਆਂ ਲੜੀਆਂ ਬਿਨਾਂ ਧਰਮ ਤੋਂ ਦੇਖੇ, ਜਿੱਦਾਂ ਹਿੰਦੂਆਂ ਲਈ ਲੜਾਈਆਂ ਲੜੀਆਂ ਉਹਨਾਂ ਨੇ, ਮੁਸਲਮਾਨਾਂ ਲਈ ਵੀ ਲੜਿਆ।
ਬਿਲਕੁਲ। ਬਾਕੀ ਉਮੀਦ ਤਾਂ ਜਿੱਦਾਂ ਹੁਣ ਪਹਿਲਾਂ ਦੇ ਸਰਵੇ ਬੋਲਦੇ ਸੀ, BJP ਤਾਂ ਪਿੱਛੇ ਜਾ ਰਹੀ ਸੀ ਮਤਲਬ, ਤੇ ਇਹਨਾਂ ਦਾ ਜਿਹੜਾ ਇੰਡੀਆ ਗਠਬੰਧਨ ਸੀ ਸਾਰਿਆਂ ਦਾ, ਇਹ ਜਨ ਸਵਰਾਜ ਵਾਲਿਆਂ ਦਾ ਤੇ ਰਾਹੁਲ ਗਾਂਧੀ ਦੀ ਕਾਂਗਰਸ ਪਾਰਟੀ ਦਾ, ਤੇ ਇਹ ਉਸ ਤੋਂ ਉਮੀਦ ਜਤਾ ਰਹੇ ਸੀ ਕਿ ਅੱਧ ਤੋਂ ਉੱਪਰ ਸੀਟਾਂ ਗਠਬੰਧਨ ਲੈ ਕੇ ਜਾਊਗਾ, ਪਰ ਜੇ ਵੇਖਿਆ ਜਾਵੇ ਤਾਂ ਇਹਨਾਂ ਨੂੰ ਤੀਜਾ ਹਿੱਸਾ ਸਾਰਿਆਂ ਨੂੰ ਸੀਟਾਂ ਮਿਲੀਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਜਿੱਦਾਂ ਜਿਹੜੀ ਕਾਂਗਰਸ ਇੰਡੀਆ ਗਠਬੰਧਨ ਦੀ ਜਿਹੜੀ ਜ਼ਿਆਦਾ ਵੋਟ ਸੀਗੀ, ਜਿੱਦਾਂ ਉਹਨਾਂ ਨੇ ਲਾਲੂ ਯਾਦਵ ਨੇ ਆਪਣੇ ਵੱਡੇ ਪੁੱਤਰ ਤੇਜ ਪ੍ਰਤਾਪ ਯਾਦਵ ਨੂੰ ਆਪਣੀ ਪਾਰਟੀ ਚੋਂ ਕੱਢਤਾ।
ਕੱਢਦਾ।
ਉਹਨਾਂ ਨੇ 127 ਸ਼ਾਇਦ 129 ਸੀਟਾਂ 'ਤੇ ਇਲੈਕਸ਼ਨ ਲੜਿਆ।
ਲੜਿਆ।
ਉਹਨਾਂ ਨੇ ਆਪਣੇ ਮੁਤਾਬਕ ਅਗਰ 20-20 ਹਜ਼ਾਰ ਵੋਟ ਦਾ ਵੀ ਕਿਤੇ ਨਾ ਕਿਤੇ ਫਰਕ ਪਾਇਆ, ਤਾਂ ਉਹ ਕਾਂਗਰਸ ਔਰ ਆਪਣੇ ਤੇਜਸਵੀ ਯਾਦਵ ਦੀ ਪਾਰਟੀ ਨੂੰ ਫਰਕ ਪਿਆ ਉਹਦਾ।
ਤੇ ਪਾਇਆ ਦਾ। ਪਾਰਟੀ
BJP 'ਤੇ ਕੋਈ ਨਹੀਂ। BJP ਦੀ ਇੱਕ ਆਪਣੀ ਜੋ ਧੜੇਬੰਦੀ ਸੀ, ਜਿਹਦੇ 'ਚ ਉਹਨਾਂ ਦੇ LJRP main ਇਹਨਾਂ ਦੀ ਪਾਰਟੀ ਸੀਗੀ ਜਾਂ
ਉਹ ਜੁੜੇ ਹੋਏ ਸੀ। ਜੇਡੀ ਸੀ ਇੱਕ।
JDU party ਸੀ ਜੋ ਉਹਨਾਂ ਦੀ, ਤੇ ਉਹਨਾਂ ਦੀ ਪਾਰਟੀਆਂ ਇਕੱਠੀਆਂ ਸੀ।
ਹਾਂਜੀ ਹਾਂਜੀ।
ਵੋਟਾਂ ਤੋਂ ਕੁਝ ਸਮੇਂ ਪਹਿਲਾਂ ਐ ਨਹੀਂ ਹੋਇਆ ਕਿ ਉਹਨਾਂ ਦੀ ਪਾਰਟੀ ਆਪਣੇ ਵੱਖਰੀਆਂ ਹੋ ਗਈਆਂ। ਉਸ ਤੋਂ ਬਾਅਦ ਜਿੱਦਾਂ ਪ੍ਰਸ਼ਾਂਤ ਕਿਸ਼ੋਰ ਜੀ, ਉਹਨਾਂ ਦੀ ਇੱਕ ਆਪਦੀ ਪਾਰਟੀ ਆ ਗਈ, ਜਨ ਸਵਰਾਜ ਪਾਰਟੀ।
ਠੀਕ ਹੈ।
ਉਹਨਾਂ ਨੇ ਵੀ ਹੱਦੋਂ ਵੱਧ ਵੋਟਾਂ ਦਾ ਕਾਂਗਰਸ ਦੀਆਂ ਵੋਟਾਂ 'ਤੇ ਇਫੈਕਟ ਪਿਆ ਉਹਨਾਂ ਦੇ ਆਉਣ ਨਾਲ ਹੀ।
ਉਹਨਾਂ ਦਾ ਤਾਂ ਉਹਨਾਂ ਨੂੰ ਦੇਖਿਆ ਜਾਵੇ ਤੇ ਜਿੰਨਾ ਉਹਨਾਂ ਦਾ ਕਿਹਾ ਜਾ ਰਿਹਾ ਸੀ, ਓਨਾ Result ਉਹਨਾਂ ਨੂੰ ਮਿਲਿਆ ਨਹੀਂ।
ਹਾਂਜੀ। ਉਹਨਾਂ ਨੇ Bihar ਵਿੱਚ ਬਹੁਤ ਰੈਲੀਆਂ ਕੀਤੀਆਂ, ਬਹੁਤ ਪਦ ਯਾਤਰਾ ਕੀਤੀ।
ਹਾਂ, ਬੜਾ ਜ਼ਿਆਦਾ ਪ੍ਰਭਾਵ ਸੀ ਨਾ।
ਹਾਂਜੀ। ਉਹਨਾਂ ਨੇ ਗੱਲਾਂ ਵੀ ਬਹੁਤ ਚੰਗੀਆਂ ਕੀਤੀਆਂ, ਵਿਕਾਸ ਦੀ ਗੱਲ, ਐਜੂਕੇਸ਼ਨ, ਹੈਲਥ ਦੀ ਗੱਲ ਕੀਤੀ। ਮੇਨ ਉਹਨਾਂ ਦੇ ਪਲਾਇਨ ਦਾ ਜੋ ਆਪਣੇ ਸਭ ਤੋਂ ਵੱਡਾ ਮੁੱਦਾ ਉੱਥੋਂ ਦਾ ਗੱਲ ਕੀਤੀ ਕਿ ਕਿਉਂ Bihar ਦੇ ਲੋਕ ਬਾਹਰਲੇ ਰਾਜਾਂ ਵਿੱਚ ਜਾ ਕੇ ਨੌਕਰੀਆਂ ਘੱਟ ਤਨਖਾਹਾਂ 'ਤੇ ਕਰਨ, ਉੱਦਾਂ ਦੀਆਂ ਕੋਈ ਫੈਕਟਰੀਆਂ, ਚੰਗੀਆਂ ਫੈਕਟਰੀਆਂ, ਚੰਗੀਆਂ ਕੰਪਨੀਆਂ Bihar ਵਿੱਚ ਕਿਉਂ ਨਹੀਂ ਲੱਗ ਰਹੀਆਂ, ਜਦਕਿ ਉਹਨਾਂ ਕੋਲ ਬਹੁਤ ਜ਼ਿਆਦਾ ਜ਼ਮੀਨ ਹੈ।
ਫਿਰ ਕਿਉਂ ਨਹੀਂ ਲੱਗਦਾ? ਲੈਂਡ ਆ ਬਹੁਤ ਜ਼ਿਆਦਾ, ਵੱਡੇ ਸੂਬੇ ਆ।
ਉਹ ਜ਼ਮੀਨ ਪ੍ਰੋਵਾਈਡ ਕਰਵਾ ਸਕਦੇ ਹੈ ਆਪਣੇ ਵੱਡੇ ਵੱਡੇ ਵਪਾਰੀਆਂ ਨੂੰ।
ਮੈਂ ਪਿੱਛੇ ਜੇ ਆ ਜਦੋਂ Result ਆਇਆ, ਉਹਨਾਂ ਦਾ ਬਿਆਨ ਸੁਣ ਰਿਹਾ ਸੀ ਕਿ ਲੋਕ ਉਸ ਲੀਡਰ ਨੂੰ ਉਹਨਾਂ ਕੋ ਦੂਰੋਂ ਦੂਰੋਂ ਚਾਹੁੰਦੇ ਆ ਜਿਹੜਾ ਐਜੂਕੇਸ਼ਨ ਦੀ ਗੱਲ ਕਰਦਾ, ਜਿਹੜਾ EMPLOYMENT ਦੀ ਗੱਲ ਕਰਦਾ, ਜਿਹੜਾ ਇੰਡਸਟਰੀ ਦੀ ਗੱਲ ਕਰਦਾ, ਰੁਜ਼ਗਾਰ ਦੀ ਗੱਲ ਕਰਦਾ।
ਹਾਂਜੀ। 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 ਹਾਂਜੀ।
ਉਹਨੂੰ ਸੁਣਨਾ ਤਾਂ ਚਾਹੁੰਦੇ ਆ, ਪਰ ਜਦੋਂ ਉਸ ਦਾ ਕਹਿਣਾ ਹੈ ਕਿ ਜਦੋਂ ਲੋਕੀ ਉਸ ਨੂੰ ਨਕਾਰਦੇ ਆ, ਤੇ ਉਹਨਾਂ ਦਾ ਬਿਆਨ ਸੀ ਕਿ ਸਮਝ ਲਓ ਉਹ ਆਖਰੀ ਸੀਮਾ ਤੇ ਗੁਲਾਮ ਨੇ ਲੋਕ।
ਹਾਂ, ਇਹ ਆਪਾਂ ਨੂੰ
ਇਹ ਉਹਨਾਂ ਦੀ ਆਖਰੀ ਸਟੇਜ ਆ ਸਲੇਵਰੀ ਦੀ।
ਮੇਰੇ ਮੁਤਾਬਕ ਵੀ ਇਹ ਗੱਲ ਸਹੀ ਹੈ।
ਹੂੰ।
ਜਿੱਦਾਂ ਇਹ ਸਮਾਂ ਸੀਗਾ ਉਹਨਾਂ ਕੋਲ, ਉਹ ਸੱਤਾ ਪਲਟ ਕਰ ਸਕਦੇ ਸੀਗੇ।
ਪਲਟ ਸਕਦੇ ਸੀ।
ਅਤੇ ਮੰਨ ਲਓ ਜਿੱਦਾਂ ਜਨ ਸਵਰਾਜ ਪਾਰਟੀ ਆ ਗਈ ਸੀ, ਹੁਣ ਉਹਨਾਂ ਕੋਲ ਬਹੁਤ ਵੱਡੇ ਮੌਕੇ ਸੀਗੇ। ਜਿਵੇਂ ਪੰਜਾਬ ਵਿੱਚ ਹੁਣ ਤ੍ਰਿਕੋਣਾ ਮੁਕਾਬਲਾ ਹੁੰਦਾ, ਜਿਵੇਂ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਹੁਣ ਤਾਂ ਚੌਥੇ ਹਿੱਸੇ ਵਿੱਚ BJP ਵੀ ਆ ਚੁੱਕੀ।
ਮੁਕਾਬਲਾ ਸੀ। ਹੂੰ।
ਉਸੇ ਤਰ੍ਹਾਂ ਉਹਨਾਂ ਕੋਲ ਵੀ ਸੀਗਾ, ਜਿੱਦਾਂ ਇੱਕ NDA ਸੀਗਾ, ਇੰਡੀਆ ਗਠਬੰਧਨ ਸੀਗਾ।
ਹੂੰ।
ਔਰ ਜਨ ਸਵਰਾਜ ਪਾਰਟੀ ਸੀਗੀ, ਤੇ ਉਹ ਹਰੇਕ 5 ਸਾਲ ਬਾਅਦ ਸੱਤਾ ਪਰਿਵਰਤਨ ਕਰਵਾ ਕੇ ਆਪਣੇ ਰਾਜ ਦਾ ਕਾਫੀ ਚੰਗਾ ਵਿਕਾਸ ਕਰਵਾ ਸਕਦੇ ਸੀਗੇ, ਕਿਉਂਕਿ ਜੋ ਵੀ ਪਾਰਟੀ ਪਹਿਲੀ ਵਾਰੀ ਅਗਰ ਨਵੀਆਂ ਪਾਰਟੀਆਂ 'ਚ ਪਹਿਲੀ ਵਾਰੀ ਸੱਤਾ ਵਿੱਚ ਆਉਂਦੀ ਤਾਂ ਉਹ ਅਗਲੇ 5 ਸਾਲ, ਪਹਿਲੇ 5 ਸਾਲ ਤੋਂ ਕਰਦੇ ਹੀ ਸੀਗੇ, ਪਰ ਅਗਲੇ 5 ਸਾਲ ਵੀ ਉਹ ਆਪਣੀ ਸਰਕਾਰ 'ਚ ਰਹਿਣ ਲਈ ਉਹ ਕੁਝ ਨਾ ਕੁਝ ਕੰਮ ਜ਼ਰੂਰ ਕਰਦੇ, ਤੇ ਉਹ ਸਮੇਂ ਦੇ ਮੁਤਾਬਕ ਉਹ ਸੱਤਾ ਪਲਟ ਕਰ ਸਕਦੇ ਸੀਗੇ।
ਕਰਦੇ ਸੀ, ਜ਼ਰੂਰ ਕਰਦੇ।
ਪਰ ਮੇਰੇ ਮੁਤਾਬਕ ਉਹਨਾਂ ਦੇ ਦਿਮਾਗ 'ਚ ਬਹੁਤ ਜ਼ਿਆਦਾ ਗੁਲਾਮੀ ਵੜ ਚੁੱਕੀ ਹੈ। ਸ਼ਾਇਦ ਮੇਨ ਮੁੱਦਾ ਉੱਥੋਂ ਦਾ ਰੋਟੀ, ਕੱਪੜਾ, ਮਕਾਨ ਜਾਂ ਹੈਲਥ ਨਹੀਂ ਹੈ।
ਮਕਾਨ,
ਉਹਨਾਂ ਦੀ ਮੇਨ ਮੁੱਦਾ ਹਿੰਦੂਇਜ਼ਮ ਹੈ, ਕਾਸਟਿਜ਼ਮ ਹੈ, ਕਾਸਟ ਸਿਸਟਮ ਦੀ ਮੇਨ ਗੱਲ ਹੈ, ਮੇਨ ਗੱਲ ਉਹੀ ਹੈ।
ਕਾਸਟ ਸਿਸਟਮ, ਕਾਸਟ ਸਿਸਟਮ ਦੀ ਗੱਲ ਕਰਦੇ ਸੀ। ਹਾਂਜੀ,
ਔਰ ਕਾਸਟ ਸਿਸਟਮ ਤੋਂ ਆਉਂਦੇ ਆਉਂਦੇ ਮੈਂ ਇੱਕ ਚੀਜ਼ ਨੋਟ ਕਰੀ, ਜਿੱਦਾਂ ਮੈਂ ਬੰਗਲੌਰ ਵਿੱਚ ਜੋਬ ਕਰਦਾ ਸੀਗਾ ਔਰ ਮੈਂ ਹੁਣ ਚੰਡੀਗੜ੍ਹ ਜੋਬ ਕਰ ਰਿਹਾ, ਅਤੇ ਮੈਂ ਦੋ ਤਿੰਨ ਵਾਰ ਮੈਨੂੰ ਦਿੱਲੀ ਜਾਣ ਦਾ ਵੀ ਮੌਕਾ ਮਿਲਿਆ, ਅਤੇ ਮੈਂ ਇੱਕ ਚੀਜ਼ ਵੇਖੀ, ਸਭ ਤੋਂ ਜ਼ਿਆਦਾ ਅਗਰ ਕੋਈ ਕੰਮ ਕੋ ਹੱਥੀਂ ਕੰਮ ਕੌਮ ਕਰਦੀ ਹੈ ਤਾਂ ਮੁਸਲਮਾਨਾਂ ਦੀ ਕੌਮ ਹੈ।
ਠੀਕ, ਹੂੰ ਹੂੰ ਮੁਸਲਮਾਨ
ਸਭ ਤੋਂ ਜ਼ਿਆਦਾ ਚੰਗੇ ਕਾਰੀਗਰ ਉਹਨਾਂ ਦੇ, ਕਿਉਂਕਿ ਉਹ ਕੌਮ ਨੂੰ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ, ਸਾਨੂੰ ਸਰਕਾਰ ਤੋਂ ਕੁਛ ਮਿਲੇਗਾ ਹੀ ਨਹੀਂ। ਸਭ ਤੋਂ ਵੱਧ ਬੇਰੁਜ਼ਗਾਰ, ਸਭ ਤੋਂ ਜ਼ਿਆਦਾ ਘੱਟ ਪੜ੍ਹੇ ਲਿਖੇ ਲੋਕ ਕਹਿ ਸਕਦੇ ਹਾਂ ਆਪਾਂ, ਜਾਂ ਜਿਨ੍ਹਾਂ ਕੋਲ ਬਹੁਤ ਹੀ ਘੱਟ ਸਕਿੱਲ ਹੈ, ਉਹ ਹਿੰਦੂਆਂ 'ਚ ਪਾਏ ਜਾਂਦੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਸਾਨੂੰ ਸਰਕਾਰ ਤੋਂ ਰਾਸ਼ਨ ਮਿਲ ਜਾਏਗਾ, ਸਾਨੂੰ ਕੋਈ ਹੈਲਥ ਦੇ ਰਿਲੇਟਡ ਸਾਨੂੰ ਸਰਕਾਰ ਤੋਂ ਕੋਈ ਕਾਰਡ ਬਣ ਜਾਏਗਾ, ਜਾਂ ਉਹਨਾਂ ਦਾ ਟੀਚਾ ਹੀ ਨਹੀਂ ਹੈ ਕਿ ਜ਼ਿੰਦਗੀ 'ਚ ਉਹਨਾਂ ਨੇ ਕੁਛ ਕਰਨਾ ਹੈ, ਉਹਨਾਂ ਨੂੰ ਸਿਰਫ ਆਪਣੇ ਧਰਮ ਨਾਲ ਹੀ ਹੈ।
ਮਿਲ ਜੇ,
ਉਹ ਵੀ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਪਾਰਟੀਆਂ ਵੱਲੋਂ, ਹਿੰਦੂ ਰਾਸ਼ਟਰ ਦੇ ਨਾਮ 'ਤੇ ਆਪਾਂ ਕਹਿ ਸਕਦੇ ਹਾਂ, ਜਿਹਦੇ 'ਚ BJP ਸਭ ਤੋਂ ਵੱਡੇ ਨੰਬਰ 'ਤੇ ਹੈ, ਜਾਂ ਕੋਈ ਹੋਰ ਪਾਰਟੀਆਂ ਵੀ ਨੇ, ਕੋਈ ਮੁਸਲਿਮ ਵੀ ਹੋ ਸਕਦਾ ਹੈ, ਜਿੱਦਾਂ Bihar ਜਾਂ ਯੂਪੀ 'ਚ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਦੇਖੀਆਂ ਜਾਂਦੀਆਂ।
ਹੋਰ ਪਾਰਟੀ।
ਸ਼ਾਇਦ ਲੋਕਾਂ ਨੂੰ ਆਪਣੇ ਧਰਮ ਨੂੰ ਇੱਕ ਪਰਸਨਲ ਚੀਜ਼ ਆ, ਮੰਨ ਲਓ ਜਿੱਦਾਂ ਮੈਂ ਇੱਕ ਹਿੰਦੂ ਧਰਮ ਨਾਲ ਸੰਬੰਧਿਤ ਇਨਸਾਨ ਹਾਂ, ਤੁਸੀਂ ਸਿੱਖ ਧਰਮ ਨਾਲ ਹੋ, ਤਾਂ ਆਪਣੀ ਬਹੁਤ ਪੁਰਾਣੀ ਦੋਸਤੀ ਵੀ ਹੈ, ਪਰ ਆਪਾਂ ਇੱਕ ਦੂਜੇ ਦੇ ਧਰਮ ਬਾਰੇ ਕਦੇ ਗਲਤ ਨਹੀਂ ਬੋਲਦੇ ਜਾਂ ਆਪਾਂ ਗੱਲ ਵੀ ਨਹੀਂ ਕਰਦੇ।
ਨਹੀਂ ਗੱਲ ਕਰਦੇ, ਬਿਲਕੁਲ।
ਤੁਸੀਂ ਮੇਰੇ ਧਰਮ ਦੀ ਇੱਜ਼ਤ ਕਰਦੇ ਹੋ, ਮੈਂ ਤੁਹਾਡੇ ਧਰਮ ਦੀ ਇੱਜ਼ਤ ਕਰਦਾ, ਤੁਸੀਂ ਆਪਦੇ ਧਰਮ ਨੂੰ ਫੋਲੋ ਕਰਦੇ ਹੋ, ਮੈਂ ਆਪਦੇ ਧਰਮ ਨੂੰ ਫੋਲੋ ਕਰਦਾ।
ਇੱਜ਼ਤ ਕਰਦੇ, ਬਿਲਕੁਲ।
ਇਸੇ ਤਰ੍ਹਾਂ ਸ਼ਾਇਦ ਯੂਪੀ Bihar ਦੇ ਲੋਕ ਇਹ ਚੀਜ਼ ਨਹੀਂ ਕਰਦੇ। ਅੱਜ ਕੱਲ੍ਹ ਦਾ ਮੀਡੀਆ ਹੋ ਗਿਆ, ਸਰਕਾਰੀ ਤੰਤਰ ਹੋ ਗਿਆ, ਉਹ ਸਭ ਵਿਕਾਊ ਹੈ।
ਵਿਕਾਊ।
ਵਿਕਾਊ ਹੋਣ ਦੇ ਵੀ ਉਹਦੇ 'ਚ ਕੋਈ ਬਹੁਤ ਕਾਰਨ ਹੈ। ਜਿੱਦਾਂ ਮੰਨ ਲਓ ਇਸ ਸਮੇਂ ਸੈਂਟਰ ਵਿੱਚ ਇੱਕ ਬੰਦੇ ਕੋਲ, BJP ਕੋਲ ਪਾਵਰ ਹੈ, ਤੀਸਰੇ ਟਾਈਮ BJP ਆ ਗਈ, ਉਹਨਾਂ ਕੋਲ CBI, ED, ਜੋ ਵੀ ਬਾਕੀ ਵੀ ਸਰਕਾਰੀ ਤੰਤਰ ਹੈ, ਏਜੰਸੀਆਂ ਸਭ ਉਹਨਾਂ ਕੋਲ ਹੈ।
ਤੀਸਰੀ ਟਾਈਮ ਆ ਗਈ BJP।
ਉਹ ਤੁਹਾਡੇ 'ਤੇ ਦਬਾਅ ਪਾ, ਮੰਨ ਲਓ ਅਗਰ ਤੁਹਾਡਾ ਕੋਈ ਮੀਡੀਆ ਚੈਨਲ ਤੁਹਾਡੇ 'ਤੇ ਦਬਾਅ ਪਾ ਸਕਦੇ ਆ।
ਆਪਾਂ ਆਪਣੀ ਗੱਲ ਹੀ ਕਰ ਲੈਂਦੇ ਹਾਂ, ਜੇ ਆਪਣਾ ਕੋਈ ਆਪਣਾ ਚੈਨਲ ਜਾਂ ਉੱਦਾਂ ਦੀ ਚੀਜ਼ ਪ੍ਰਮੋਟ ਕਰਦੇ ਹਾਂ।
ਹਾਂਜੀ, ਆਪਣੇ ਮੰਨ ਲਓ ਆਪਣੇ ਆ, ਆਪਣੇ ਕੋਲ, ਆਪਣੇ 'ਤੇ ਕੋਈ ਸਰਕਾਰ ਦਾ ਕੋਈ ਤੰਤਰ ਦਬਾਅ ਪਾਏ, ਅਗਰ ਤੁਹਾਡੇ ਪਰਿਵਾਰ ਨਾਲ ਇੱਦਾਂ ਕਰ ਦਾਂਗੇ, ਅਗਰ ਤੁਸੀਂ ਸਾਡੇ ਪੱਖ ਵਿੱਚ ਨਹੀਂ ਬੋਲੋਗੇ, ਫਿਰ ਆਪਾਂ ਨੂੰ ਵੀ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਜਾਂ ਆਪਣੇ ਪਰਿਵਾਰ ਲਈ ਚਿੰਤਾ ਹੋਏਗੀ, ਤਾਂ ਆਪਾਂ ਨੂੰ ਉਹਨਾਂ ਦੇ ਪੱਖ ਵਿੱਚ ਨਾ ਚਾਹੁੰਦੇ ਹੋਏ ਵੀ ਬੋਲਣਾ ਪਏਗਾ।
ਬਿਲਕੁਲ। ਬੋਲਣਾ ਪੈਣਾ।
ਕੁਛ ਮਜਬੂਰੀਆਂ ਦੇ ਮਾਰੇ ਹੈ, ਕੁਛ ਵਿਕਾਊ ਹੈ।
ਬਿਲਕੁਲ।
ਔਰ ਇਹਦੇ ਵਿੱਚ ਇੱਕ ਵੱਡੀ ਸਾਜ਼ਿਸ਼ ਹੋਰ ਹੈ ਜੋ ਸ਼ਾਇਦ ਆਮ ਲੋਕਾਂ ਨੂੰ ਨਹੀਂ ਪਤਾ ਗਾ। ਵੱਡੇ ਵੱਡੇ ਚੈਨਲਾਂ 'ਚ ਵੱਡੇ ਵੱਡੇ ਜੋ ਐਂਕਰ ਹੈ, ਉਹ ਸਭ RSS ਦੁਆਰਾ ਵੀ, ਸਭ ਤਾਂ ਨਹੀਂ, ਕੁਛ RSS ਦੁਆਰਾ ਪ੍ਰੋਵਾਈਡ ਕਰਵਾਏ ਗਏ ਹੈ।
ਬਿਲਕੁਲ।
ਜਿੱਦਾਂ ਆਪਾਂ ਇੱਕ ਚਿੱਤਰਾ ਤ੍ਰਿਪਾਠੀ ਹੈ, ਉਹ RSS ਦੇ ਕੈਡਰ ਚੋਂ ਇੱਕ ਹੈ।
ਠੀਕ ਹੈ।
ਔਰ ਇੱਕ ਆਪਣੇ ਜੋ ਉਹ ਕਰਦੇ ਆ ਆਪ ਕੀ ਅਦਾਲਤ ਵਾਲੇ, ਆਪਣੇ ਨਾਮ ਨਹੀਂ ਮੈਨੂੰ ਆ ਰਿਹਾ ਉਹਨਾਂ ਦਾ ਯਾਦ, ਉਹ ਵੀ RSS ਦੀ ਆਈਡੀਓਲੋਜੀ ਨਾਲ ਰਿਲੇਟਡ ਹੈ। ਉਹ ਅਰੁਣ ਜੇਤਲੀ ਜੀ ਦੇ ਬਹੁਤ ਪੁਰਾਣੇ ਦੋਸਤ ਹੈ, ਉਹ ਇਕੱਠੇ ਪੜ੍ਹਦੇ ਸੀਗੇ।
ਦੋਸਤ।
ਸੋ BJP ਵਾਲਿਆਂ ਨੇ ਕੀ ਕਰਿਆ, ਵੱਡੇ ਵੱਡੇ ਅਹੁਦਿਆਂ 'ਤੇ, ਉਹਨਾਂ ਵਿੱਚ ਜੱਜ ਵੀ ਆਉਂਦੇ ਹੈ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ, IPS IAS ਵੀ ਆਉਂਦੇ ਹੈ, ਵੱਡੇ ਵੱਡੇ ਚੈਨਲਾਂ ਦੇ ਐਂਕਰ ਵੀ ਆਉਂਦੇ ਹੈ।
ਬਿਲਕੁਲ।
ਹੌਲੀ ਹੌਲੀ ਕਰਕੇ ਆਪਣੇ ਬੰਦੇ ਉਹਨਾਂ 'ਚ ਸੈੱਟ ਕਰੇ, ਹੋਰ ਧੀਰੇ ਧੀਰੇ ਆਪਦੀ ਉਹਨਾਂ ਨੇ ਆਈਡੀਓਲੋਜੀ ਥੋਪੀ, ਨਿਊਜ਼ਾਂ ਨੂੰ ਮੈਨੀਪੂਲੇਟ ਕੀਤਾ, ਕਿਉਂਕਿ ਮੇਨ ਮੁੱਦੇ ਤੋਂ ਛੱਡ ਕੇ ਉਹ ਅਲੱਗ ਨਿਊਜ਼ ਹੀ ਚੱਲ ਰਹੀ ਅੱਜ ਦੇ ਸਮੇਂ 'ਚ।
ਨਿਊਜ਼ ਦਾ ਹੀ ਉਹ 'ਚ ਇੱਕ ਸੀਨ ਸੀ ਜਦੋਂ ਰਾਹੁਲ ਗਾਂਧੀ ਨੇ ਗੁਜਰਾਤ ਵਿੱਚ ਬਿਆਨ ਦਿੱਤਾ ਸੀ।
ਹਾਂਜੀ ਹਾਂਜੀ ਆਲੂ ਤੋਂ ਸੋਨਾ ਨਿਕਲੇਗਾ।
ਉਹ ਉਹਨਾਂ ਨੇ ਰੀਸ ਕੀਤੀ ਸੀ, ਪਹਿਲਾਂ ਉਹ ਬਿਆਨ ਆਇਆ ਸੀ ਮੋਦੀ ਸਾਹਿਬ ਦਾ, ਤੇ ਉਹਨਾਂ ਨੇ ਜਦੋਂ ਰੀਸ ਕਰਕੇ ਉਹਨਾਂ ਦੀ ਜਦੋਂ ਕੋਈ ਗੱਲ ਕੀਤੀ ਸੀ ਤੇ ਮੀਡੀਆ ਨੇ ਐਸਾ ਤਰੋੜ ਮਰੋੜ ਕੇ ਉਹਨੂੰ ਪੇਸ਼ ਕੀਤਾ ਕਿ ਉਹ ਬਿਆਨ ਹੀ ਰਾਹੁਲ ਗਾਂਧੀ ਦਾ ਬਣਾ ਤਾ ਕਿ ਮਸ਼ੀਨ 'ਚ ਆਲੂ ਪਾਓ, ਦੂਜੇ ਪਾਸੋਂ ਸੋਨਾ ਨੇ।
ਹਾਂਜੀ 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 ਉਹੀ ਗੱਲ ਕਰਕੇ ਹਜੇ ਤੱਕ ਰਾਹੁਲ ਗਾਂਧੀ ਨੂੰ ਹਰ ਵਿਅਕਤੀ ਪੱਪੂ ਪੱਪੂ ਕਹਿੰਦਾ ਹੈ।
ਡਿਫੇਮ ਮਿਲਦਾ, ਪੱਪੂ ਕਹਿੰਦਾ।
ਆਮ ਆਮ ਭਾਸ਼ਾ 'ਚ ਆਪਾਂ ਕਹਿ ਸਕਦੇ ਜਿਹੜੀ ਜੋ ਗੱਲ ਹੈ। ਪਰ ਇੱਦਾਂ ਉਹੀ ਤਾਂ ਗੱਲ ਹੈ, ਸੋਸ਼ਲ ਮੀਡੀਆ ਤੰਤਰ ਸਾਰਾ BJP ਕੋਲ ਹੈ।
ਬੀਜੇਪੀ।
ਕੁਛ ਵੱਡੇ ਵੱਡੇ ਨਿਊਜ਼ ਚੈਨਲਾਂ 'ਚ ਉਹਨਾਂ ਦੀ ਪੂਰੀ ਪਹੁੰਚ ਹੈ, ਕੁਛ ਨਿਊਜ਼ ਚੈਨਲਾਂ 'ਚ ਉਹਨਾਂ ਦਾ ਹਿੱਸਾ ਹੈ।
ਹਿੱਸਾ।
ਜਿਵੇਂ ਸੁਭਾਸ਼ ਚੰਦਰ ਜੀ ਜੀ ਨਿਊਜ਼ ਦੇ ਬਹੁਤ ਮਾਲਕ।
ਕੀ ਲੱਗਦਾ ਜੇ ਹੁਣ ਅਗਲੇ ਸੈਸ਼ਨ ਵਿੱਚ ਸੈਂਟਰ ਗਵਰਨਮੈਂਟ ਜੇ ਦੁਬਾਰਾ ਫਿਰ BJP ਆਉਂਦੀ ਹੈ ਤੇ ਕਾਂਗਰਸ ਤੇ ਦੂਜੀਆਂ ਪਾਰਟੀਆਂ ਦਾ ਖਤਮ ਹੈ?
ਮੇਰੇ ਹਿਸਾਬ ਨਾਲ ਤਾਂ ਫਿਰ ਚਾਈਨਾ ਜਾਂ ਰਸ਼ੀਆ ਵਾਲਾ ਹਿਸਾਬ ਹੋ ਸਕਦਾ ਹੈ, ਡੈਮੋਕ੍ਰੇਸੀ ਖਤਮ ਹੋ ਜਾਏਗੀ।
ਮੈਨੂੰ ਤਾਂ ਉਹੀ ਡੈਮੋਕ੍ਰੇਸੀ ਖਤਮ।
ਮੌਜੂਦਾ ਸਮੇਂ ਵਿੱਚ ਵੀ Bihar ਇਲੈਕਸ਼ਨ ਦੇ ਵੇਖਣ ਤੋਂ ਬਾਅਦ ਜੋ ਆਪਾਂ ਇੰਟਰਨੈਟ 'ਤੇ ਵੇਖ ਰਹੇ ਸੀ, ਇੰਨੀ ਹਾਈਪ ਸੀਗੀ ਕਾਂਗਰਸ ਦੀ ਐਂਡ ਸੋਰੀ ਇੰਡੀਆ ਗਠਬੰਧਨ ਦੀ, ਫਿਰ ਵੀ ਇਹਨਾਂ ਨੂੰ ਇੰਨੀਆਂ ਘੱਟ ਸੀਟਾਂ ਆਈਆਂ।
ਠੀਕ ਹੈ।
ਅਤੇ
ਪੰਜਾਬ 'ਚ ਤਾਂ ਤੁਹਾਨੂੰ ਦੱਸਾਂ ਮੈਂ, ਜੇ ਤਰਨਤਾਰਨ 'ਚ ਤਾਂ ਮੈਨੂੰ ਕਾਂਗਰਸ ਦੀ ਤਾਂ ਪਹਿਲੇ ਦਿਨ ਤੋਂ ਉਮੀਦ ਨਹੀਂ ਸੀ, ਕਿਉਂਕਿ ਤਰਨਤਾਰਨ ਦੀ ਸੀ ਇੱਕ ਪੰਥਕ ਸੀਟ।
ਹਾਂਜੀ ਹਾਂਜੀ ਹਾਂਜੀ
ਉਮੀਦ ਸੀ ਦੋਵਾਂ ਧੜਿਆਂ ਦੀ, ਜਾਂ ਬਾਦਲ ਧੜਾ ਤੇ ਜਾਂ ਮਨਦੀਪ ਸਿੰਘ ਹਨਾਂ ਦਾ ਧੜਾ।
ਹਾਂਜੀ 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 ਹਾਂਜੀ।
ਬਾਕੀ ਉੱਥੋਂ ਦੇ ਲੋਕਾਂ ਨੇ ਆਮ ਆਦਮੀ ਨੂੰ ਚੁਣਿਆ, ਉਹਨਾਂ ਦੀ ਆਪਣੀ ਕੋਈ ਰਾਏ ਹੋਊਗੀ।
ਵੇਖੋ ਜੀ, ਇਹਦੇ ਸਾਇਲੈਂਟ ਵੋਟਰਸ ਬਹੁਤ ਹੁੰਦੇ ਆ।
ਹੂੰ।
ਹੋ ਸਕਦਾ ਇੰਟਰਨੈਟ 'ਤੇ ਬਹੁਤ ਬੰਦੇ ਕਹਿੰਦੇ ਹੋਣ ਨਹੀਂ ਜੀ ਨਹੀਂ, ਸ਼੍ਰੋਮਣੀ ਅਕਾਲੀ ਦਲ ਚੰਗਾ ਹੈ ਜੀ, ਵਾਰਿਸ ਪੰਜਾਬ ਦੇ ਧੜਾ ਚੰਗਾ ਹੈ, ਪਰ ਅੰਤ ਕਿਤੇ ਨਾ ਕਿਤੇ ਆ ਕੇ ਉਹ ਆਮ ਆਦਮੀ ਪਾਰਟੀ ਵੱਲ ਝੁਕ ਗਏ, ਸਰਕਾਰ ਦੇਖ ਕੇ ਜਾਂ ਤੰਤਰ ਦੇਖ ਕੇ।
ਨਹੀਂ, ਇੱਕ ਮੇਰਾ ਮੰਨਣਾ ਜੇ ਕੋਈ ਵੀ ਗਵਰਨਮੈਂਟ ਆਪਣਾ ਪ੍ਰਚਾਰ ਕਰਦੀ ਨਾ, ਕੋਈ ਵੀ ਪਾਰਟੀ ਆਪਣਾ ਪ੍ਰਚਾਰ ਕਰਦੀ,
ਇੰਟਰਨੈਟ 'ਤੇ ਬੰਦੇ ਬਹੁਤ ਜ਼ਿਆਦਾ ਬੋਲਦਾ ਹੈ। ਹਾਂਜੀ ਹਾਂਜੀ
ਉਹਨਾਂ ਨੂੰ ਲੋਕਾਂ ਅੱਗੇ ਫੈਕਟ ਤੇ ਕਿੱਦਾਂ ਸਿਸਟਮ ਜਿਹਨੂੰ ਸੁਧਾਰ ਕਰੋਗੇ, ਆਪਣੀ ਆਈਡੀਓਲੋਜੀ ਪੇਸ਼ ਜ਼ਰੂਰ ਕਰਨੀ ਚਾਹੀਦੀ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਗੱਲ ਕਰਦੇ ਨੇ ਕਿ ਅਸੀਂ 10 ਸਾਲ ਕੰਮ ਕੀਤਾ, ਹਾਂ ਕੀਤਾ, ਉਹਨਾਂ ਨੂੰ ਬੇਅਦਬੀਆਂ ਦਾ ਧੱਬਾ ਲੱਗਿਆ, ਨਹੀਂ ਕਾਰਵਾਈ ਕੀਤੀ, ਲੋਕਾਂ ਨੇ ਚੱਕ ਕੇ ਮਾਰਿਆ, ਨਹੀਂ ਲੋਕਾਂ ਨੇ ਪਸੰਦ ਕੀਤਾ।
ਹਾਂਜੀ
ਉਸ ਤੋਂ ਬਾਅਦ ਹੁਣ ਦੁਬਾਰਾ ਉਹ ਹਾਈਪ ਵੀ ਦੇ ਰਿਹਾ ਲੋਕ ਕਿ ਅਕਾਲੀ ਦਲ ਦਾ ਦੁਬਾਰਾ ਜਨਮ ਹੋ ਰਿਹਾ, ਰਿਵਾਈਵ ਹੋ ਰਿਹਾ ਅਕਾਲੀ ਦਲ। ਪਰ ਖੁੱਲ੍ਹ ਕੇ ਕੋਈ ਵੀ ਲੀਡਰ ਆਪਣੀ, ਜਿਹਨੂੰ ਕਹਿ ਲਓ ਇੱਕ, ਕਿੱਦਾਂ ਪੰਜਾਬ ਦਾ ਕਰਜ਼ਾ ਉਤਾਰਿਆ ਜਾਵੇ, ਕਿੱਦਾਂ ਤੁਸੀਂ ਪੰਜਾਬ ਨੂੰ ਦੂਜੇ ਸੂਬਿਆਂ ਤੋਂ ਉੱਤੇ ਲੈ ਜਾਓਗੇ, ਤੁਹਾਡੇ ਕੋਲ ਇਹੋ ਜਿਹਾ ਕੀ ਹੈ, ਕਿਹੜੀਆਂ ਪਾਲਿਸੀਆਂ, ਉਹ ਪੇਸ਼ ਕਿਉਂ ਨਹੀਂ ਪਹਿਲਾਂ ਕਰਦੇ ਕਿ ਅਸੀਂ ਆਹ ਚੀਜ਼ਾਂ ਕਰਕੇ ਪੰਜਾਬ ਨੂੰ ਇੱਕ ਨੰਬਰ ਤੇ ਲਿਜਾਵਾਂਗੇ? ਹਮੇਸ਼ਾ ਕਹਿ ਦਿੰਦੇ ਆ ਆਹ ਫ੍ਰੀ ਦਿਆਂਗੇ, ਅਸੀਂ ਤੁਹਾਡੇ ਲਈ ਆਹ ਕੁਛ ਕਰ ਦਿਆਂਗੇ। ਇਹ ਦੱਸੋ ਕਿ ਹਰੇਕ ਸਾਲ 30,000 ਕਰੋੜ ਤੋਂ ਕਰਜ਼ਾ ਚੱਕਦੀ ਆਮ ਆਦਮੀ ਸਰਕਾਰ, 2014 ਤੋਂ ਸ਼ੁਰੂ ਹੋਈ, 11 ਤੋਂ ਕਰਜ਼ੇ ਚੱਕਣੇ ਸਾਰੇ ਸਰਕਾਰਾਂ, ਉਸ ਨੂੰ ਲਾਹੁਣ ਦਾ ਤੁਹਾਡੇ ਕੋਲ ਕੀ ਤਰੀਕਾ ਹੈ? ਇਹ ਤਾਂ ਕਿਸੇ ਨੇ ਵੀ ਨਹੀਂ ਦੱਸਿਆ ਅਜੇ ਤੱਕ। ਹਰੇਕ ਵਾਰੀ ਬਸ ਕਰਾਂਗੇ।
ਇਹਦੇ ਵਿੱਚ ਆਪਾਂ ਪਾਰਟੀਆਂ ਨੂੰ ਪੂਰਾ ਦੋਸ਼ ਨਹੀਂ ਦੇ ਸਕਦੇ। ਸ਼ਾਇਦ ਆਮ ਲੋਕ ਵੀ ਇਹਦੇ, ਆਪਾਂ ਵੀ ਇਹਦੇ ਹਿੱਸੇਦਾਰ ਆ ਪੂਰੇ। ਜਿਵੇਂ ਜਿੱਦਾਂ ਹੁਣ ਬੱਸਾਂ ਦਾ ਕਿਰਾਇਆ ਫ੍ਰੀ ਹੈ, ਬੱਸਾਂ ਦਾ ਕਿਰਾਇਆ ਫ੍ਰੀ ਹੈ, ਔਰਤਾਂ ਦਾ ਕਿਰਾਇਆ ਫ੍ਰੀ ਹੈ, ਮੰਨ ਲਓ ਔਰਤਾਂ ਲਈ ਬੱਸਾਂ ਦਾ ਕਿਰਾਇਆ ਫ੍ਰੀ ਹੈ, ਤਾਂ ਔਰਤਾਂ ਜਾ ਰਹੀਆਂ, ਬਟ ਆਮ ਬੰਦਿਆਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ। ਡਰਾਈਵਰਾਂ ਦਾ ਵੀ ਕਿਰਾਇਆ, ਡਰਾਈਵਰਾਂ ਦੀ ਤਨਖਾਹ ਹੈ, ਕੰਡਕਟਰਾਂ ਦੀ ਤਨਖਾਹਾਂ ਹੈ, ਮੰਨ ਲਓ ਹੋਰ ਵੀ ਖਰਚਾ, ਅਕਸਰ ਬੱਸ ਚੱਲ ਰਹੀ ਹੈ ਤਾਂ ਮਸ਼ੀਨਰੀ ਵੀ ਕੱਸ ਰਹੀ ਹੈ, ਉਹਦੇ 'ਤੇ ਆਪਣਾ ਰਿਪੇਅਰ ਦਾ ਵੀ ਖਰਚਾ ਹੈ, ਉਹ ਤੇਲ ਵੀ ਸੜ ਰਿਹਾ ਉਹਦੇ 'ਚ। ਉਹ
ਵੇਖਿਆ ਜਾਵੇ ਤਾਂ ਆਮ ਘਰਾਂ ਦੇ ਬੰਦਿਆਂ ਨੂੰ ਤਾਂ ਕਿਰਾਇਆ ਬੀਬੀਆਂ ਨੂੰ ਵੀ ਭਰਨਾ ਚਾਹੀਦਾ।
ਹਾਂਜੀ ਹਾਂਜੀ।
ਚਲ ਮਾੜੇ ਬੰਦੇ ਲਈ ਸਹੂਲਤ ਮਿਲਣੀ ਚਾਹੀਦੀ ਹੈ, ਗਰੀਬ ਪਰਿਵਾਰ ਨੂੰ ਸਹੂਲਤ ਜ਼ਰੂਰ ਮਿਲਣੀ ਚਾਹੀਦੀ ਆਉਣ ਜਾਣ।
ਹਾਂਜੀ ਹਾਂਜੀ।
ਹੁਣ ਜਿਹੜਾ ਭਰ ਸਕਦਾ ਉਹ ਵੀ ਆਧਾਰ ਕਾਰਡ ਦੀ ਟਿਕਟ ਲੈ ਕੇ ਤੇ ਬਹਿ ਜਾਂਦਾ ਸੱਤ ਜਣੇ।
ਹੋ ਸਕਦਾ ਉਹਦੇ 'ਚ ਆਪਣੇ ਪਰਿਵਾਰਾਂ ਦੀ ਬੀਬੀਆਂ।
ਇਹ ਸਾਡੀਆਂ ਬੀਬੀਆਂ ਦਾ ਪਹਿਲਾਂ ਕਹੀਦਾ ਭਾਈ ਟਿਕਟ ਲੈ ਕੇ ਜਾਓ, ਆਧਾਰ ਕਾਰਡ ਘਰੇ ਹੀ ਰੱਖੀ ਜਾਓ।
ਹਾਂ ਹਾਂ, ਉਹੀ ਗੱਲ ਆ।
ਤੇ ਇਹ ਗੱਲ ਪੱਕੀ ਹੈ, ਤੁਸੀਂ ਇਹ ਬੱਸਾਂ 'ਚ ਕੰਡਕਟਰਾਂ ਦਾ ਹਿਸਾਬ ਲਾ ਲਿਆ ਤੇ ਜਿਹੜੀ ਆਧਾਰ ਕਾਰਡ ਦੀ ਬੀਬੀ ਉਹਨੂੰ ਕੌੜ ਨਾਲ ਵੇਂਹਦੇ ਨੇ, ਜਿਹੜੀ ਬੀਬੀ ਟਿਕਟ ਲਵੇ ਉਹਨੂੰ ਭੈਣ ਜੀ ਭੈਣ ਜੀ ਕਰਦੇ ਫਿਰਦੇ
ਹਾਂ, ਉਹ ਵਿਚਾਰੇ ਆਪ, ਉਹ ਆਪ ਅੱਕਿਆ ਹੈ ਕਿਉਂਕਿ ਉਹਨਾਂ ਨੂੰ ਸਮੇਂ ਸਿਰ ਤਨਖਾਹਾਂ ਨਹੀਂ ਮਿਲਦੀਆਂ ਹੈਗੀਆਂ।
ਮਿਲਦੀਆਂ।
ਅਕਸਰ ਉਹਨਾਂ ਨੇ ਵੀ ਆਪਦਾ ਘਰ ਚਲਾਉਣਾ, ਅਗਰ ਕੰਮ ਕਰ ਰਹੇ ਆ ਤਾਂ ਉਹਨਾਂ ਦੇ ਵੀ ਘਰ, ਉਹ ਵੀ ਰੋਟੀ ਖਾਂਦੇ, ਆਪਾਂ ਵੀ ਰੋਟੀ ਖਾਂਦੇ ਹਾਂ। ਸ਼ਾਇਦ ਲੋਕਾਂ ਦਾ ਵੀ ਪੂਰੇ ਹਿੱਸੇਦਾਰ ਹੈ, ਕਿਉਂਕਿ ਲੋਕ ਚਾਹੁੰਦੇ ਸਾਨੂੰ ਹਰ ਚੀਜ਼ ਫ੍ਰੀ 'ਚ ਮਿਲੇ। ਅਗਰ ਉਹ ਬੱਸਾਂ ਦਾ ਕਿਰਾਇਆ ਲੈਣਗੇ, ਬੱਸਾਂ ਇੱਕ ਤਰ੍ਹਾਂ ਦਾ ਟਰਾਂਸਪੋਰਟੇਸ਼ਨ ਹੈ, ਪ੍ਰਾਈਵੇਟ ਵੀ ਚੱਲਦੀਆਂ, ਉਹ ਵੀ ਬੈਨੀਫਿਟ ਕਮਾਉਂਦੀਆਂ।
ਠੀਕ ਹੈ।
ਅਗਰ ਪੰਜਾਬ ਸਰਕਾਰ ਵੀ ਬੱਸਾਂ ਟਰਾਂਸਪੋਰਟ ਦੇ ਜ਼ਰੀਏ ਕੁਝ ਪੈਸਾ ਕਮਾਏ, ਕੁਝ ਪੈਸਾ ਬਿਜਲੀ ਦੇ ਜ਼ਰੀਏ ਕਮਾਏ, ਜਿੱਦਾਂ ਬਿਜਲੀ ਫ੍ਰੀ ਦੇ ਰਹੀ ਹੈ।
ਚਲੋ ਬਾਕੀ ਆਪਣਾ ਦੂਜੀ ਗੱਲ ਆਪਾਂ ਕਰ ਲਈਏ ਦਿੱਲੀ।
ਹਾਂਜੀ
ਪਿੱਛੇ ਜੇ ਦਿੱਲੀ ਵਿੱਚ ਲਾਲ ਕਿਲੇ ਕੋਲ ਬੰਬ ਧਮਾਕਾ ਹੋਇਆ, 9 ਜਣਿਆਂ ਦੀ ਮੌਤ ਹੋ ਗਈ, ਕੁਝ ਬੰਦੇ ਜ਼ਖਮੀ ਹੋਏ। ਉਹਦੇ ਪਿੱਛੇ ਅਜੇ ਖੁੱਲ੍ਹ ਕੇ ਸਰਕਾਰ, ਮੋਦੀ ਸਾਹਿਬ ਨੇ Bihar ਦੀ ਰੈਲੀ ਵਿੱਚ ਬਿਆਨ ਤਾਂ ਦਿੱਤਾ ਕਿ ਇਹਦੇ ਪਿੱਛੇ ਕੋਈ ਵੀ ਜੇ ਹੋਵੇਗਾ ਤੇ ਉਹਨੂੰ ਬਖਸ਼ਿਆ ਨਹੀਂ ਜਾਵੇਗਾ,
ਹਾਂਜੀ
ਪਰ ਉਹਨਾਂ ਖੁੱਲ੍ਹ ਕੇ ਨਹੀਂ ਦੱਸਿਆ ਕਿ ਉਹ ਕਿਸ ਨੂੰ ਟਾਰਗੇਟ ਕਰ ਰਹੇ। ਇਹਨਾਂ ਨੇ ਜੰਮੂ ਕਸ਼ਮੀਰ 'ਚ ਇੱਕ ਮੁੰਡਾ ਚੱਕਿਆ, ਉਹਦੇ ਕੋਲ 2900 kg ਅਮੋਨੀਅਮ ਨਾਈਟ੍ਰੇਟ, ਕੋਈ ਕੈਮੀਕਲ ਜੋ ਬੋਮਬਿੰਗ ਵਿੱਚ ਵਰਤਿਆ ਜਾਂਦਾ, ਉਹ ਬਰਾਮਦ ਹੋਇਆ।
ਹਾਂਜੀ।
ਇੱਕ ਈਕੋ ਸਪੋਰਟ ਗੱਡੀ ਦਾ ਨਾਂ ਲੈਂਦੇ ਆ, ਦਿੱਲੀ 'ਚੋਂ ਚੱਕੀ ਗਈ ਹੈ। ਇੱਕ ਜਣਾ ਫੜਿਆ, ਅਜੇ ਉਹਦੇ ਸਾਹਮਣੇ ਕੋਈ ਖੁੱਲ੍ਹ ਕੇ ਪੇਸ਼ ਨਹੀਂ ਆ ਰਿਹਾ ਕਿ ਇਹਦੇ ਪਿੱਛੇ ਕੌਣ ਸੀ।
ਵੇਖੋ ਜੀ, ਇਹਦੇ ਪਿੱਛੇ ਕੌਣ ਸੀ ਕੌਣ ਨਹੀਂ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ ਪਤਾ ਕਰਨ ਦੀ। ਪਰ ਇਹ ਹੋਇਆ ਸ਼ਾਇਦ ਇਸ ਦਾ ਕਾਰਨ ਹੀ ਸਰਕਾਰ ਹੈ, ਕਿਉਂਕਿ ਸਰਕਾਰ ਦੀ ਇੰਟੈਲੀਜੈਂਸ ਦਾ ਫੇਲੀਅਰ ਹੈ।
ਫੇਲੀਅਰ ਹੈ।
ਅਗਰ ਉਹ ਧਮਾਕਾ ਹੋਣ ਤੋਂ ਬਾਅਦ ਸਾਰਾ ਕੁਝ ਪਤਾ ਕਰ ਸਕਦੇ ਤਾਂ ਸ਼ਾਇਦ ਉਹਨਾਂ ਕੋਲ ਇੰਟੈਲੀਜੈਂਸ ਪਹਿਲਾਂ ਹੀ ਰਿਪੋਰਟ ਹੋਣੀ ਚਾਹੀਦੀ।
ਪਹਿਲਾਂ ਕਿਉਂ ਨਹੀਂ ਸੀ?
ਅਗਰ ਇਹ ਮੰਨ ਲਓ ਜਿੱਦਾਂ ਲਾਲ ਕਿਲ੍ਹਾ ਕਰਾਊਡਡ ਪਲੇਸ ਹੈ, ਉੱਥੇ ਲੋਕ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਨੇ, ਤੇ ਅਗਰ ਉੱਥੇ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ। ਜਿੱਦਾਂ ਮੈਂ ਵੀ ਖਬਰਾਂ 'ਚ ਦੇਖ ਰਿਹਾ ਸੀ ਕਿ ਇੱਕ ਕਾਰ ਉੱਥੇ ਕਾਫੀ ਸਮੇਂ ਲਈ ਇੱਕ ਜਗ੍ਹਾ 'ਤੇ ਖੜ੍ਹੀ ਸੀ। ਅਗਰ ਉੱਥੇ ਸਿਕਿਉਰਿਟੀ ਸੀ ਤਾਂ ਸਿਕਿਉਰਿਟੀ ਵਾਲਿਆਂ ਦੇ ਇਸ ਗੱਲ ਵੱਲ ਧਿਆਨ ਜਾਣਾ ਚਾਹੀਦਾ ਸੀਗਾ ਵੀ ਇੰਨਾ ਟਾਈਮ ਇਹ ਸਾਧਨ ਇੱਕ ਜਗ੍ਹਾ 'ਤੇ ਖੜ੍ਹਿਆ ਹੈ ਅਤੇ ਕਿਉਂ ਖੜ੍ਹਿਆ ਹੈ, ਜਾਂ ਉੱਥੇ ਪ੍ਰੋਪਰ ਸਿਕਿਉਰਿਟੀ ਨਹੀਂ ਸੀ, ਉਹਨਾਂ ਕੋਲ ਪ੍ਰੋਪਰ ਇਕਵਿਪਮੈਂਟ ਨਹੀਂ, ਆਪਣੇ ਸਾਧਨ ਨਹੀਂ ਸੀ ਜਿਹਦੇ ਨਾਲ ਉਹ ਪਤਾ ਕਰ ਸਕਣ ਜੋ ਵੀ ਹੈ।
ਆਇਡੈਂਟੀਫਾਈ ਨਹੀਂ ਕੀਤੀ ਇਹ ਚੀਜ਼। ਨਹੀਂ ਹੈਗੇ ਸੀ।
ਬਾਕੀ ਮੇਰੇ ਹਿਸਾਬ ਨਾਲ ਦਾਲ ਵਿੱਚ ਕੁਝ ਜ਼ਰੂਰ ਕਾਲਾ ਹੈ, ਸਰਕਾਰ ਦੀ ਕਿਸੇ ਨਾ ਕਿਸੇ ਤਰ੍ਹਾਂ ਦੀ ਹਿੱਸੇਦਾਰੀ ਵੀ ਹੋ ਸਕਦੀ ਹੈ।
ਕਿਸੇ ਗੱਲ ਨੂੰ ਲੁਕਾਉਣਾ ਕਈ ਵਾਰੀ ਇਹ ਵੀ ਧੱਬਾ ਲੱਗਦਾ ਨਾ, ਜੰਮੂ ਕਸ਼ਮੀਰ ਦੇ ਲੋਕਾਂ ਦੇ ਵੀ ਬਿਆਨ ਆਉਂਦੇ ਨੇ, ਆਪਾਂ ਦੇਖਦੇ ਹਾਂ ਕਿ ਸਾਡੇ ਤੇ ਤਸ਼ੱਦਦ ਹੋ ਰਿਹਾ, ਲੋਕੀ ਸਰਕਾਰ ਸਾਡੇ ਤੇ ਧੱਕਾ ਕਰ ਰਹੀ ਹੈ, ਸਾਡੇ ਨਜਾਇਜ਼ ਮੁੰਡਿਆਂ ਨੂੰ ਘਰੋਂ ਚੱਕਿਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇਹ ਨਿੱਕੇ ਨਿੱਕੇ ਜਿਹੜੇ ਇੰਸੀਡੈਂਟ ਹੁੰਦੇ ਆ, ਇਹਨਾਂ ਕਰਕੇ ਦੁਬਾਰਾ ਫਿਰ ਜਿੱਦਾਂ ਹੁਣ ਉਹ ਮੁੰਡਾ ਚੱਕਿਆ,
ਹਾਂਜੀ। ਇਹ ਆਪਾਂ ਕਹਿ ਸਕਦੇ ਹਾਂ ਜਿੱਦਾਂ ਪੰਜਾਬ ਵਿੱਚ 84 ਦਾ ਦੌਰ ਸੀ, ਉਹ 84 ਦਾ ਦੌਰ ਇਸ ਮੌਜੂਦਾ ਸਮੇਂ 'ਚ BJP ਸਰਕਾਰ 'ਚ ਜੰਮੂ ਕਸ਼ਮੀਰ ਦਾ ਚੱਲ ਰਿਹਾ।
ਉਹਦਾ ਰੋਲ ਹੋਵੇ ਨਾ ਹੋਵੇ। ਜੰਮੂ ਕਸ਼ਮੀਰ ਤਾਂ ਮੇਰੇ ਹਿਸਾਬ ਨਾਲ 47 ਦੀ ਆਜ਼ਾਦੀ ਤੋਂ ਬਾਅਦ ਹੁਣ ਤੱਕ ਚੱਲ ਹੀ ਰਿਹਾ, ਰੁਕਿਆ ਨਹੀਂ।
ਉਹ ਤੁਸੀਂ ਫਰਕ ਲੈ ਸਕਦੇ ਹੋ, ਜਿੱਦਾਂ ਕਾਂਗਰਸ ਦੀ ਸਰਕਾਰਾਂ ਸੀ ਅਤੇ ਉਹ ਇੱਕ ਧਰਮ ਨੂੰ ਟਾਰਗੇਟ ਨਹੀਂ ਕਰਦੀ। ਮੇਨ ਇਹਦਾ ਕਾਰਨ ਇਹ ਹੈ ਵੀ BJP ਦੀ ਇੱਕ ਆਈਡੀਓਲੋਜੀ ਹੈ, ਉਹ ਮੁਸਲਮਾਨਾਂ ਨਾਲ ਨਫ਼ਰਤ ਕਰਦੀ ਹੈ ਬਹੁਤ ਜ਼ਿਆਦਾ, ਉਹ ਹਿੰਦੂ ਧਰਮ ਨੂੰ ਕਰਦੀ ਹੈ, ਪ੍ਰੈਫਰ ਕਰਦੀ ਹੈ, ਉਹਨਾਂ ਦੀ ਆਈਡੀਓਲੋਜੀ ਹਿੰਦੂ ਧਰਮ 'ਤੇ ਹੈ।
ਹਿੰਦੂ ਦਾ
ਆਪਾਂ ਨੂੰ ਇਹਦੇ ਨਾਲ ਕੋਈ ਉਹ ਗੁੱਸਾ ਗਿਲਾ ਨਹੀਂ ਹੈ ਕਿ ਉਹਨੂੰ ਹਿੰਦੂ ਧਰਮ ਨੂੰ ਕਿਉਂ ਫੋਲੋ ਕਰਦਾ ਜਾਂ ਨਹੀਂ, ਪਰ ਉਹਨਾਂ ਨੂੰ ਦੂਸਰੇ ਧਰਮਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ, ਟਾਰਗੇਟ ਨਹੀਂ ਕਰਨਾ ਚਾਹੀਦਾ।
ਸਤਿਕਾਰ ਕਰ। ਗੁਰਬਾਣੀ 'ਚ ਵੀ ਲਿਖਿਆ ਸਭ ਧਰਮਾਂ ਦਾ ਸਤਿਕਾਰ ਕਰੋ, ਤੁਸੀਂ ਆਪਣੇ ਧਰਮ ਨੂੰ ਮੰਨੋ, ਦੂਜਿਆਂ ਦੀ ਕਿਉਂ ਬੇਕਦਰੀ ਕਰਦੇ ਹੋ?
ਹਾਂਜੀ। ਹਾਂਜੀ। ਮੇਨ ਉਹੀ ਗੱਲ ਹੈ, ਜਿੱਦਾਂ ਜੋ ਵੀ ਗੱਲ ਹੁੰਦੀ ਹੈ ਉਸ ਅਗਰ ਦੇਸ਼ ਵਿੱਚ ਕੋਈ ਵੀ ਗਲਤ ਮੰਨ ਲਓ ਧਮਾਕਾ ਹੁੰਦਾ ਜਾਂ ਕੋਈ ਦੰਗਾ ਹੁੰਦਾ ਤਾਂ ਸਭ ਤੋਂ ਪਹਿਲਾਂ ਮੁਸਲਮਾਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ। ਔਰ ਜ਼ਰੂਰੀ ਨਹੀਂ ਹੈ ਕਿ ਕੋਈ ਧਰਮ ਦਾ, ਇੱਕ ਧਰਮ ਦਾ ਵਿਅਕਤੀ ਹੀ ਹਮੇਸ਼ਾ ਕੋਈ ਨਾ ਕੋਈ ਗੰਦਾ ਕਰੇ।
ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ। ਪੰਜਾਬ ਦੀ ਗੱਲ ਹੀ ਕਰ ਲਈ ਆਪਾਂ, ਪੰਜਾਬ ਦੇ ਕੋਈ ਗੱਲ ਕਰਦੇ ਆ ਹੱਕਾਂ ਦੀ ਤੇ ਉਹਨਾਂ ਨੂੰ ਖਾਲਿਸਤਾਨ ਦਾ ਟੈਗ ਲੱਗ ਜਾਂਦਾ, ਮੁਸਲਮਾਨਾਂ ਨੂੰ ਕਰ ਦਿੰਦੇ, ਉਹਨਾਂ ਨੂੰ ਐਂਟੀ ਹਿੰਦੂ ਕਹਿ ਦਿੰਦੇ ਨੇ, ਤੇ ਕੋਈ ਵੀ ਮਤਲਬ BJP government ਖਿਲਾਫ ਬੋਲੇ ਤਾਂ ਇਹ ਫਲਾਣਾ ਜੀ ਢਮਕਾਣਾ ਇਹ ਤਾਂ।
ਹਾਂਜੀ। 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 ਵੇਖੋ ਜੀ, ਖਾਲਿਸਤਾਨ ਪੰਜਾਬ ਵਾਲਿਆਂ ਨੂੰ ਟੈਰਰਿਸਟ ਕਹਿਣਾ ਬਹੁਤ ਸੌਖਾ ਹੈ, ਪਰ ਮੇਰੇ ਹਿਸਾਬ ਨਾਲ ਜਿੱਦਾਂ ਆਜ਼ਾਦੀ ਲਈ ਹੈ, ਸਭ ਤੋਂ ਜ਼ਿਆਦਾ ਸ਼ਹੀਦੀਆਂ ਪੰਜਾਬ ਵਾਲਿਆਂ ਨੇ ਦਿੱਤੀਆਂ ਨੇ, ਸਭ ਤੋਂ ਜ਼ਿਆਦਾ ਪੈਸਾ ਦੇਸ਼ ਨੂੰ ਆਜ਼ਾਦ ਹੋਣ ਤੋਂ ਬਾਅਦ, ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਸੀ ਕਿ ਦੇਸ਼ ਵਿੱਚ ਪੈਸੇ ਦੀ ਕਮੀ ਹੈ ਤਾਂ ਸਾਰੇ ਰਾਜਾਂ ਨੂੰ ਕਿਹਾ ਗਿਆ ਸੀ ਪੈਸਾ ਇਕੱਠਾ ਕੀਤਾ ਜਾਏ।
ਦਿੱਤੀਆਂ। ਇਕੱਠਾ ਕਰੋ।
ਸਭ ਤੋਂ ਵੱਧ ਪੈਸਾ ਅਤੇ ਸਭ ਤੋਂ ਵੱਧ ਸੋਨਾ ਵੀ ਪੰਜਾਬ ਵੱਲ ਲੱਗਿਆ, ਸਭ ਤੋਂ ਵੱਧ ਕ੍ਰਾਂਤੀਕਾਰੀ ਵੀ ਪੰਜਾਬ ਵਿੱਚ ਹੋਏ।
ਸੋਨਾ ਪੰਜਾਬ ਨੇ ਦਿੱਤਾ।
ਅਤੇ ਫਿਰ ਮੇਰੇ ਹਿਸਾਬ ਨਾਲ ਜਿਹੜੇ ਮੀਡੀਆ ਹਾਊਸਿਸ ਜਿਹੜੇ ਜਾਂ ਕੋਈ ਵੀ ਹੋਰ ਵਿਅਕਤੀ ਬੋਲ ਰਿਹਾ ਕਿ ਪੰਜਾਬ ਵਿੱਚ ਖਾਲਿਸਤਾਨੀ ਹੈ ਜਾਂ ਕੁਝ ਹੋਰ ਹੈ, ਪੰਜਾਬ ਸ਼ਾਇਦ ਪੰਜਾਬ ਨਾ ਹੁੰਦਾ ਤਾਂ ਸ਼ਾਇਦ ਹਿੰਦੁਸਤਾਨ ਨਾ ਹੁੰਦਾ।
ਹੂੰ ਹੂੰ ਹਿੰਦੂ
ਮੇਰੀ ਸੋਚ ਹੈ, ਹੋਰ ਕਿਸੇ ਦੀ ਕੁਝ ਹੋਰ ਵੀ ਸੋਚ। ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਕੀ ਕਿਸੇ ਧਰਮ ਦੇ ਬੰਦੇ ਦਾ ਹਿੱਸਾ ਨਹੀਂ ਸੀ। ਸ਼ਾਇਦ ਇਸ ਚੀਜ਼ ਨੂੰ ਆਪਾਂ ਧਰਮ ਨਾਲ ਨਹੀਂ ਜੋੜਨਾ ਚਾਹੁੰਦੇ ਸੀ, ਅਗਰ ਭਾਰਤ ਦੀ ਸਰਕਾਰ ਇੱਦਾਂ ਦੇ ਟੈਗ ਨਾ ਲਾਉਂਦੀ ਤਾਂ।
ਨਹੀਂ ਜੋੜਨਾ ਚਾਹੁੰਦੇ। ਹੂੰ ਹੂੰ ਬਿਲਕੁਲ।
ਮੰਨ ਲਓ ਕਿਸਾਨੀ ਅੰਦੋਲਨ ਹੋਇਆ, ਕਿਸਾਨਾਂ ਦੇ ਅੰਦੋਲਨ ਤੋਂ ਬਾਅਦ ਪੰਜਾਬ 'ਚ ਪੰਜਾਬ ਨੂੰ ਜ਼ਿਆਦਾ ਟਾਰਗੇਟ ਕਰਨ ਲੱਗ ਗਏ ਖਾਲਿਸਤਾਨ ਕਰਕੇ।
ਹੂੰ ਹੂੰ।
ਉਹਦਾ ਮੇਨ ਕਾਰਨ ਇਹ ਸੀ ਜੋ ਮੋਦੀ ਸਾਹਿਬ ਅੰਬਾਨੀ ਅਡਾਨੀ ਨੂੰ ਇੰਨਾ ਸਾਰਾ ਤੰਤਰ ਦੇਣਾ ਚਾਹੁੰਦੇ ਸੀ, ਮੰਡੀਆਂ ਖਤਮ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਨਾਲ ਉਹ ਗੱਲ ਪੂਰੀ ਨਹੀਂ ਹੋਈ।
ਹਾਈਪ ਉਹਨਾਂ ਨੂੰ ਜ਼ਿਆਦਾ।
ਉਹ ਅੰਬਾਨੀ ਅਡਾਨੀ ਉਹਨਾਂ ਨੂੰ ਫੰਡਿੰਗ ਕਰਦੇ ਆ ਇਲੈਕਸ਼ਨਾਂ ਲਈ, ਸਰਕਾਰਾਂ ਨੂੰ ਪੈਸਾ ਮਿਲਦਾ ਉਹਨਾਂ ਤੋਂ।
ਫੰਡ
ਸੋ ਉਹਨਾਂ ਦੀ ਦਾਲ ਨਹੀਂ ਗਲੀ ਤਾਂ ਉਹਨਾਂ ਨੇ ਪੰਜਾਬ ਨੂੰ ਡੀਫੇਮ ਕਰਨਾ ਸ਼ੁਰੂ ਕਰ ਦਿੱਤਾ।
ਡੀਫ। ਚਲੋ, ਸਤਿ ਸ਼੍ਰੀ ਅਕਾਲ ਦਰਸ਼ਕੋ, ਜੇ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਪਸੰਦ ਆਈਆਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਅਸੀਂ ਅਗਲੇ ਸ਼ਨੀਵਾਰ ਫਿਰ ਪੂਰੇ ਹਫਤੇ ਦੇ ਜੋ ਕਰੰਟ ਮੁੱਦੇ ਹੋਣਗੇ ਉਹਨਾਂ ਤੇ ਆਪਣੇ ਵਿਚਾਰ ਪੇਸ਼ ਕਰਾਂਗੇ। ਸਾਡੀਆਂ ਇਹਨਾਂ ਗੱਲਾਂ ਬਾਤਾਂ ਤੋਂ ਕਿਸੇ ਕਮਿਊਨਿਟੀ, ਕਿਸੇ ਧਰਮ ਜਾਂ ਕਿਸੇ ਪਾਰਟੀ ਦੇ ਨੁਮਾਇੰਦੇ ਨੂੰ ਠੇਸ ਪਹੁੰਚੀ ਹੋਵੇ ਤੇ ਸਾਡੇ ਵੱਲੋਂ ਅਸੀਂ ਉਹਨਾਂ ਨੂੰ ਮਾਫੀ ਮੰਗਦੇ ਹਾਂ। ਸਾਨੂੰ ਸਾਡੇ ਇਸ ਗੱਲਬਾਤ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਸੀ।